ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ ਆਸਟ੍ਰੇਲੀਆ ਦੇ ਚੱਪੇ ਚੱਪੇ ਤੇ, ਦਰਸ਼ਕਾਂ ਨੂੰ ਦੱਸਦੇ ਹਾਂ ਕਿ ਕੀ ਕੁਝ ਚੱਲ ਰਿਹਾ ਹੈ ਆਸਟ੍ਰੇਲੀਆ ਦੇ ਵਿੱਚ। ਖਾਸ ਸੁਣਿਆ ਬੜੀ ਅੱਤ ਦੀ ਗਰਮੀ ਪੈ ਰਹੀ ਹੈ ਤੇ ਕਈ ਥਾਵਾਂ ਤੇ ਅੱਗ ਲੱਗਣ ਦੀਆਂ ਘਟਨਾਵਾਂ ਵੀ ਸਾਹਮਣੇ ਆ ਰਹੀਆਂ ਨੇ।
ਹਾਂਜੀ, ਸਿਡਨੀ ਦਾ ਜਾਂ ਆਸਟ੍ਰੇਲੀਆ ਦਾ ਵੈਦਰ ਹੀ ਨੈਚੁਰਲੀ ਇਦਾਂ ਦਾ ਹੀ ਹੁੰਦਾ, ਕਿਉਂਕਿ ਜ਼ਿਆਦਾ ਬੁਸ਼ ਫਾਇਰ ਗਰਮੀਆਂ ਨੂੰ ਹੁੰਦੀ ਆ। ਫਾਇਰ ਬੈਨ ਆਊਟਸਾਈਡ, ਘਰਾਂ ਤੋਂ ਬਾਹਰ ਤੁਹਾਨੂੰ ਪਰਮਿਸ਼ਨ ਲੈਣੀ ਪਊਗੀ। ਜੇ ਤੁਸੀਂ ਲੰਗਰ ਬਣਾਉਣਾ ਆ ਜਾਂ ਤੁਸੀਂ ਬਾਰਬੀਕਿਊ ਵਗੈਰਾ ਕਰਨਾ ਆ ਤਾਂ ਤੁਸੀਂ ਅੱਗ ਨਹੀਂ ਬਾਲ ਸਕਦੇ ਨੇ।
3-4 ਹਫ਼ਤਿਆਂ ਦੇ ਦੌਰਾਨ ਜਿੱਥੇ ਜਿੱਥੇ ਗਏ, ਕਰਨੈਲ ਸਿੰਘ ਜੀ, ਦਰਸ਼ਕਾਂ ਦੇ ਨਾਲ ਰਾਬਤਾ ਬਣਾਓ ਤੇ ਉਹਨਾਂ ਨੂੰ ਦੱਸੋ ਕੀ ਕੁਝ ਰਿਹਾ ਉਹਨਾਂ ਦਿਨਾਂ ਦੇ ਦੌਰਾਨ ਖਾਸ।
ਮੈਨੂਫੈਕਚਰਿੰਗ ਜਿਹੜਾ ਦੇਸ਼ ਆ, ਮੈਨੂਫੈਕਚਰਿੰਗ ਇੰਡਸਟਰੀ ਆ ਜਾਂ ਦੁਨੀਆ ਦੀ ਫੈਕਟਰੀ ਆ, ਉਹ ਚਾਈਨਾ ਆ। ਤੁਸੀਂ ਐਂਟਰੀ ਤੁਹਾਨੂੰ ਗੇਟ ਦੇ ਵਿੱਚ ਜਾਓ, ਇਮੀਗ੍ਰੇਸ਼ਨ ਕਲੀਅਰੈਂਸ ਹੋ ਜਾਂਦੀ ਆ, ਕਾਰ 'ਚ ਬੈਠੇ ਹੀ ਤੁਹਾਡੀ ਕੁਆਰੰਟੀਨ ਚੈੱਕ ਹੋ ਜਾਂਦੀ ਆ।
ਸੋ ਸ਼ਹੀਦੀ ਦਿਹਾੜੇ ਨੇੜੇ ਆ ਰਹੇ ਨੇ, ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਹੋਰ ਸਿੰਘ ਸਿੰਘਣੀਆਂ ਜਿਨ੍ਹਾਂ ਨੇ ਸ਼ਹਾਦਤਾਂ ਪਾਈਆਂ। ਸੋ ਉਹਨਾਂ ਦੇ ਸ਼ਹੀਦੀ ਦਿਹਾੜੇ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਮਨਾਏ ਜਾ ਰਹੇ ਨੇ, ਤਾਂ ਆਸਟ੍ਰੇਲੀਆ ਦੇ ਵਿੱਚ ਕਿਸ ਹਿਸਾਬ ਦੀਆਂ ਤਿਆਰੀਆਂ ਚੱਲ ਰਹੀਆਂ ਨੇ?
ਪੂਰਾ ਵੀਕ ਦੇ ਲਈ ਗੁਰੂ ਘਰਾਂ 'ਚ ਪ੍ਰੋਗਰਾਮ ਹੁਣ ਪੂਰੇ ਗਲੋਬ ਦੇ ਉੱਤੇ, ਦੁਨੀਆ ਦੇ ਉੱਤੇ ਲਿਖੇ ਜਾਂਦੇ ਆ। ਹਰੇਕ ਗੁਰੂ ਘਰ 'ਚ ਇਦਾਂ ਦੇ ਹੀ ਰੋਜ਼ਾਨਾ ਹੀ ਪ੍ਰੋਗਰਾਮ ਚੱਲਣਗੇ। ਆ 30 ਤਰੀਕ ਨੂੰ ਫਿਰ ਰੈਣ ਸਵਾਈ ਹੁੰਦੀ ਆ ਗਲੈਨਵੁੱਡ।
ਦੋ ਪੰਜਾਬੀ ਨੌਜਵਾਨ ਆਸਟ੍ਰੇਲੀਅਨ ਕ੍ਰਿਕਟ ਟੀਮ ਦਾ ਹਿੱਸਾ ਬਣੇ ਨੇ, ਜਿਸ ਦੀ ਜਾਣਕਾਰੀ ਕਰਨੈਲ ਸਿੰਘ ਜੀ ਦੇਣਗੇ। ਜੀ ਕਰਨੈਲ ਸਿੰਘ
ਜਾਂ ਗੁਰਿੰਦਰ ਸਿੰਘ ਸੰਧੂ ਹੈ, ਤਨਵੀਰ ਸੰਘਾ ਵਰਲਡ ਕੱਪ 'ਚ ਵੀ ਖੇਲ ਕੇ ਆਇਆ, ਉਹ ਵੀ ਆਲਰੇਡੀ ਜਿਹੜੀ ਵੱਡੀ ਟੀਮ ਦੇ ਵਿੱਚ ਹੈਗੇ ਆ।
ਜੀ।
ਹੁਣ ਅਸੀਂ ਤੁਹਾਨੂੰ ਇਹ ਦੱਸਣ ਦੇ ਵਿੱਚ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਹਰਜਸ ਸਿੰਘ ਨਿਊ ਸਾਊਥ ਵੇਲ ਤੋਂ ਅੰਡਰ 19 ਵਰਲਡ ਕੱਪ ਟੀਮ ਦੇ ਵਿੱਚ ਸਿਲੈਕਟ ਕੀਤਾ ਗਿਆ ਉਹਨਾਂ ਨੂੰ, ਤੇ ਇਸੇ ਤਰ੍ਹਾਂ ਹਰਕੀਰਤ ਸਿੰਘ ਬਾਜਵਾ, ਉਹ ਵੀ ਅੰਡਰ 19 ਵਰਲਡ ਕੱਪ ਦੇ ਵਿੱਚ, ਦੋਨੇ ਹੀ ਪੰਜਾਬੀਆਂ ਦੀ ਪ੍ਰਤੀਨਿਧਤਾ ਕਰਨਗੇ, ਜਿੱਥੇ ਕਿ ਆਸਟ੍ਰੇਲੀਆ ਦੀ ਤਾਂ ਕਰਨੀ ਹੀ ਕਰਨੀ ਆ।
ਜੀ ਤੇ ਹੁਣ ਅਸੀਂ ਕਰਾਂਗੇ ਉਸ ਖਬਰ ਦਾ ਜ਼ਿਕਰ ਜਿਸ ਦਾ ਅਕਸਰ ਹੁੰਦਾ ਹੈ ਦਰਸ਼ਕਾਂ ਨੂੰ ਇੰਤਜ਼ਾਰ, ਕਿ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ ਆਖਿਰਕਾਰ ਕਰਨੈਲ ਸਿੰਘ ਜੀ ਕਿਹੜੀਆਂ-ਕਿਹੜੀਆਂ ਖਬਰਾਂ ਨੇ ਜਿਹੜੀਆਂ ਉਹ ਦਰਸ਼ਕਾਂ ਦੇ ਲਈ ਲੈ ਕੇ ਆਏ ਨੇ।
ਦੇਖੋ, ਇਹ ਬਹੁਤ ਹੀ ਜਲਦੀ ਹੋ ਗਿਆ। ਅਸੀਂ ਲਾਸਟ ਪ੍ਰੋਗਰਾਮ 'ਚ 25 ਨਵੰਬਰ ਦੀ ਗੱਲ ਕੀਤੀ ਸੀ ਕਿ ਬਹੁਤ ਸਾਰਾ ਈਜ਼ ਹੋ ਰਿਹਾ, ਇਮੀਗ੍ਰੇਸ਼ਨ ਖੋਲ੍ਹ ਦਿੱਤੀ ਆ, ਉਹਦੇ ਬਹੁਤ ਸਾਰੇ ਮਾੜੇ ਨਤੀਜੇ ਵੀ ਨਵਦੀਪ ਭੁਗਤਣ ਨੂੰ ਮਿਲੇ। ਹੁਣ ਇਹਨਾਂ ਨੇ ਦੁਬਾਰਾ ਉਹਨੂੰ ਰਿਪੇਅਰ ਕੀਤਾ, ਆਪ ਕਹਿ ਰਹੇ ਆ ਮਿਨਿਸਟਰ ਵੀ ਇਮੀਗ੍ਰੇਸ਼ਨ ਦੇ ਵੀ ਤੇ ਸਾਰੇ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ AUSTRALIA DIARY। ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ ਆਸਟ੍ਰੇਲੀਆ ਦੇ ਚੱਪੇ-ਚੱਪੇ ਤੇ, ਜਾਣਕਾਰੀ ਕਰਦੇ ਹਾਂ ਉੱਥੋਂ ਦੀ ਇਕੱਠੀ ਤੇ ਦਰਸ਼ਕਾਂ ਨੂੰ ਦੱਸਦੇ ਹਾਂ ਕਿ ਕੀ ਕੁਝ ਚੱਲ ਰਿਹਾ ਹੈ ਆਸਟ੍ਰੇਲੀਆ ਦੇ ਵਿੱਚ। ਖਾਸ ਨਾਲੇ ਗੱਲਾਂ ਬਾਤਾਂ ਹੁੰਦੀਆਂ ਨੇ ਪੰਜਾਬ ਤੇ ਭਾਰਤ ਦੇ ਭਖਦੇ ਮਸਲਿਆਂ ਬਾਰੇ, ਕਿ ਸੱਤ ਸਮੁੰਦਰ ਪਾਰ ਆਸਟ੍ਰੇਲੀਆ ਦੇ ਵਿੱਚ ਸਾਡੇ ਜਿਹੜੇ ਪੰਜਾਬੀ ਬੈਠੇ ਨੇ ਉਹ ਕੀ ਸੋਚਦੇ ਨੇ, ਕੀ ਕਹਿੰਦੇ ਨੇ ਤੇ ਕਿਸ ਹਿਸਾਬ ਦੇ ਨਾਲ ਆਪਣੀਆਂ ਜੜ੍ਹਾਂ ਦੇ ਨਾਲ, ਆਪਣੀ ਮਿੱਟੀ ਦੇ ਨਾਲ, ਪੰਜਾਬ ਤੇ ਪੰਜਾਬੀਅਤ ਦੇ ਨਾਲ ਜੁੜੇ ਹੋਏ ਨੇ। ਸੋ ਸਾਰੀਆਂ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਆਸਟ੍ਰੇਲੀਆ ਤੋਂ ਸਾਡੇ ਨਾਲ ਜੁੜਦੇ ਨੇ ਕਰਨੈਲ ਸਿੰਘ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਕਰਨੈਲ ਸਿੰਘ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ।
ਜੀ ਕਰਨੈਲ ਸਿੰਘ ਜੀ, ਪਹਿਲਾਂ ਤਾਂ ਆਪਾਂ ਸ਼ੁਰੂਆਤ ਜਿਹੜੀ ਕਰਦੇ ਹੁੰਦੇ ਆ ਅਕਸਰ ਵੈਦਰ ਤੋਂ ਕਰਦੇ ਹੁੰਦੇ ਆ, ਤਾਂ ਪਹਿਲਾਂ ਆਪਾਂ ਦਰਸ਼ਕਾਂ ਨੂੰ ਵੈਦਰ ਦੀ ਹੀ ਜਾਣਕਾਰੀ ਦੇ ਦਈਏ, ਤਾਂ ਫਿਰ ਉਸ ਤੋਂ ਬਾਅਦ ਆਪਾਂ ਗੱਲਬਾਤ ਹੈ ਜਿਹੜੀ ਉਹ ਇਸ ਮਸਲੇ ਤੇ ਵੀ ਕਰਨੀ ਹੈ ਕਿ ਪਿਛਲੇ 2-3 ਹਫ਼ਤਿਆਂ ਦੇ ਦੌਰਾਨ ਆਪਾਂ ਦਰਸ਼ਕਾਂ ਦੇ ਰੂਬਰੂ ਕਿਉਂ ਨਹੀਂ ਹੋ ਸਕੇ, ਕਿਹੜੇ ਕਾਰਨ ਰਹੇ ਨੇ ਜਾਂ ਕੀ ਕੁਝ ਉਹਨਾਂ ਦਿਨਾਂ ਦੇ ਦੌਰਾਨ ਤੁਸੀਂ ਖਾਸ ਵੇਖਿਆ। ਸੋ ਸ਼ੁਰੂਆਤ ਵੈਦਰ ਤੋਂ ਕਰਦੇ ਹਾਂ, ਤਾਂ ਸੁਣਿਆ ਬੜੀ ਅੱਤ ਦੀ ਗਰਮੀ ਪੈ ਰਹੀ ਹੈ ਤੇ ਕਈ ਥਾਵਾਂ ਤੇ ਅੱਗ ਲੱਗਣ ਦੀਆਂ ਘਟਨਾਵਾਂ ਵੀ ਸਾਹਮਣੇ ਆ ਰਹੀਆਂ ਨੇ।
ਹਾਂਜੀ, ਸਿਡਨੀ ਦਾ ਜਾਂ ਆਸਟ੍ਰੇਲੀਆ ਦਾ ਵੈਦਰ ਹੀ ਨੈਚੁਰਲੀ ਇਦਾਂ ਦਾ ਹੀ ਹੁੰਦਾ, ਕਿਉਂਕਿ ਜ਼ਿਆਦਾ ਬੁਸ਼ ਫਾਇਰ ਗਰਮੀਆਂ ਨੂੰ ਹੁੰਦੀ ਆ। ਖਾਸ ਕਰਕੇ ਜਦੋਂ ਹੁਣ ਵਾਤਾਵਰਨ ਦੇ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਆਉਣ ਕਰਕੇ ਐਵਰੀਵੇਅਰ, ਜਿੱਦਾਂ ਤੁਸੀਂ ਪਹਿਲਾਂ ਸੁਣਿਆ ਹੋਣਾ ਯੂਰਪ ਦੇ ਵਿੱਚ ਵੀ, ਕੈਨੇਡਾ ਦੇ ਵਿੱਚ ਵੀ ਐਤਕੀ ਲਾਸਟ ਈਅਰ ਫਾਇਰ ਲੱਗੀ ਸੀ। ਸੋ ਇਸੇ ਤਰ੍ਹਾਂ ਹੁਣ ਗਰਮੀਆਂ ਦਾ ਮੌਸਮ ਇਸ ਵੇਲੇ ਪੀਕ ਤੇ ਆ ਔਰ ਹੁਣ ਸਾਰਾ ਵੀਕ ਗਰਮੀ ਰਹੂਗੀ ਅੱਤ ਦੀ, ਤੇ ਨਿਊ ਸਾਊਥ ਵੇਲਜ਼ ਦੇ ਵਿੱਚ ਤੇ ਹੋਰ ਏਰੀਆ ਦੇ ਵਿੱਚ ਵੀ ਕਾਫੀ ਜਗ੍ਹਾ ਤੇ ਫਾਇਰ ਲੱਗੀਆਂ ਹੋਈਆਂ ਆ, ਗਵਰਨਮੈਂਟ ਕੰਟਰੋਲ ਕਰ ਰਹੀ ਆ। ਤੇ ਅਸੀਂ ਸਾਰੇ ਆਪਣੇ ਦੇਖਣ ਵਾਲਿਆਂ ਨੂੰ ਦੱਸ ਦਈਏ, ਸਾਡੇ ਟੀਵੀ ਤੇ ਜਿੰਨੇ ਵੀ ਦੇਖਣ ਵਾਲੇ ਆ, ਵੀ ਆਸਟ੍ਰੇਲੀਆ ਦੇ ਵਿੱਚ ਹੁਣ ਖਾਸ ਕਰਕੇ ਸਿਡਨੀ 'ਚ ਟੋਟਲ ਫਾਇਰ ਬੈਨ ਆ ਆਊਟਸਾਈਡ, ਘਰਾਂ ਤੋਂ ਬਾਹਰ ਤੁਹਾਨੂੰ ਪਰਮਿਸ਼ਨ ਲੈਣੀ ਪਊਗੀ। ਜੇ ਤੁਸੀਂ ਲੰਗਰ ਬਣਾਉਣਾ ਆ ਜਾਂ ਤੁਸੀਂ ਬਾਰਬੀਕਿਊ ਵਗੈਰਾ ਕਰਨਾ ਆ ਤਾਂ ਤੁਸੀਂ ਅੱਗ ਨਹੀਂ ਬਾਲ ਸਕਦੇ, ਨਹੀਂ ਤਾਂ ਕੌਂਸਲ ਤੁਹਾਨੂੰ ਫਾਈਨ ਦੇ ਸਕਦੀ।
ਜੀ ਬਿਲਕੁਲ, ਤੇ ਇਸ ਦੇ ਨਾਲ ਹੀ ਦਰਸ਼ਕਾਂ ਦੇ ਬਹੁਤ ਸਾਰੇ ਸੁਨੇਹੇ ਫੇਸਬੁੱਕ, YouTube ਤੇ ਸਾਡੇ ਕੋਲ ਪਹੁੰਚੇ, ਤਾਂ ਉਹਨਾਂ ਦੇ ਵੱਲੋਂ ਪੁੱਛਿਆ ਗਿਆ ਕਿ ਕੀ ਗੱਲ ਹੈ ਆਸਟ੍ਰੇਲੀਆ ਡਾਇਰੀ ਪ੍ਰੋਗਰਾਮ ਹੈ ਜਿਹੜਾ ਉਹ ਨਹੀਂ ਦੇ ਸਕੇ। ਸੋ ਕਰਨੈਲ ਸਿੰਘ ਜੀ ਕਾਫੀ ਰੁਝੇਵਿਆਂ ਦੇ ਵਿੱਚ ਸਨ, ਜਿਨ੍ਹਾਂ ਕਰਕੇ ਆਪਾਂ ਇਹ ਪ੍ਰੋਗਰਾਮ ਕੰਟੀਨਿਊ ਨਹੀਂ ਕਰ ਪਾਏ, ਪਰ ਫਿਲਹਾਲ ਹੁਣੇ ਵਾਪਸ ਆ ਗਏ ਨੇ। ਪਰ ਇੰਟਰਸਟਿੰਗ ਹੈ ਬਹੁਤ ਕੁਝ, ਕਿਉਂਕਿ 3-4 ਹਫ਼ਤਿਆਂ ਦੇ ਦੌਰਾਨ ਜਿੱਥੇ-ਜਿੱਥੇ ਗਏ ਇਹਨਾਂ ਨੇ ਆਪਣੇ ਰੁਝੇਵਿਆਂ ਦੇ ਦੌਰਾਨ ਸਫ਼ਰ ਕੀਤਾ, ਉੱਥੋਂ ਬੜੀਆਂ ਹੀ ਇੰਟਰਸਟਿੰਗ ਗੱਲਾਂ ਨੇ ਜਿਹੜੀਆਂ ਉਹ ਦਰਸ਼ਕਾਂ ਦੇ ਲਈ ਲੈ ਕੇ ਆਏ ਨੇ। ਫਿਰ ਕਰਨੈਲ ਸਿੰਘ ਜੀ, ਦਰਸ਼ਕਾਂ ਦੇ ਨਾਲ ਰਾਬਤਾ ਬਣਾਓ ਤੇ ਉਹਨਾਂ ਨੂੰ ਦੱਸੋ ਕੀ ਕੁਝ ਰਿਹਾ ਉਹਨਾਂ ਦਿਨਾਂ ਦੇ ਦੌਰਾਨ ਖਾਸ।
ਹਾਂਜੀ, ਦੇਖੋ ਨਵਦੀਪ, ਜਾਂ ਸਾਡੇ ਦੇਖਣ ਵਾਲੇ ਵੀ ਜਾਂ ਸਾਡੇ ਲੋਕਲ ਕੋਚ ਲੋਕਲ ਜਾਣਦੇ ਵੀ ਆ ਵੀ ਦੁਨੀਆ ਤੇ ਹੁਣ ਕੰਮ ਜ਼ਿਆਦਾਤਰ ਮੈਨੂਫੈਕਚਰਿੰਗ ਜਿਹੜਾ ਦੇਸ਼ ਆ, ਮੈਨੂਫੈਕਚਰਿੰਗ ਇੰਡਸਟਰੀ ਆ ਜਾਂ ਦੁਨੀਆ ਦੀ ਫੈਕਟਰੀ ਆ, ਉਹ ਚਾਈਨਾ ਆ। ਤੋ ਚਾਈਨਾ ਦੇ ਵਿੱਚੋਂ ਹੀ ਉਹਨਾਂ ਨੇ ਕਿਰਤੀਆਂ ਨੇ ਜਿਹੜੀ ਕਿਰਤ ਕਰਕੇ ਆਪਣਾ ਨਾਂ ਦੁਨੀਆ ਦੇ ਵਿੱਚ ਬਣਾ ਲਿਆ, ਉਹਦਾ ਹੁਣ ਸਾਰਿਆਂ ਨੂੰ ਉਹ ਸਪਲਾਈ ਕਰਦੇ ਆ। ਸੋ ਇਸੀ ਤਰਜ਼ ਦੇ ਵਿੱਚ, ਇਸੀ ਮੱਦੇਨਜ਼ਰ ਸਾਨੂੰ ਵੀ ਕੁਛ ਖਰੀਦੋ ਫਰੋਖਤ ਲਈ ਆਪਣੇ ਕੰਮਾਂ ਕਾਰਾਂ ਦੀ ਖਾਤਰ ਉੱਧਰ ਝਾਕ ਰੱਖਣੀ ਪੈਂਦੀ ਹੈ। ਇਕੱਲੀ ਸਾਨੂੰ ਨਹੀਂ, ਸਾਡੇ ਪ੍ਰਧਾਨ ਮੰਤਰੀ ਵੀ ਉੱਥੇ ਜਾ ਕੇ ਆਏ ਆ ਲਾਸਟ ਦਿਨਾਂ ਦੇ ਵਿੱਚ ਆਸਟ੍ਰੇਲੀਆ ਦੇ, ਤਾਂ ਅਮਰੀਕਾ ਜੋ ਬਾਈਡਨ ਉੱਥੇ ਗਏ ਆ, ਕਿਉਂਕਿ ਹੁਣ ਕਿਰਤੀਆਂ ਤੋਂ ਬਗੈਰ, ਸਕਿੱਲ ਤੋਂ ਬਗੈਰ, ਮਿਹਨਤੀ ਲੋਕਾਂ ਤੋਂ ਬਗੈਰ ਜੇ ਦੇਖਿਆ ਜਾਵੇ ਤਾਂ ਚਾਈਨੀਜ਼ ਦੀ ਜੋ ਮਿਹਨਤ ਕਰਕੇ ਉਹ ਅੱਗੇ ਨਿਕਲੇ ਆ, ਇਹਦੀ ਦਾਦ ਦੇਣੀ ਬਣਦੀ ਆ। ਤੇ ਖਾਸ ਕਰਕੇ ਗੁਰੂ ਨਾਨਕ ਦੇ ਜਿਹੜੇ ਕਿਰਤੀ ਸੀ, ਜੇ ਮੈਂ ਦੇਖਦਾ ਆ ਤਾਂ ਉੱਥੇ ਵੀ ਬੁੱਧ ਧਰਮ ਨੂੰ ਹਮੇਸ਼ਾ ਪੂਜਦੇ ਆ ਬਹੁਤ ਜ਼ਿਆਦਾ ਲੋਕਾਂ ਗੱਲਾਂ ਤੋਂ। ਇਸੇ ਤਰ੍ਹਾਂ ਅਸੀਂ ਤੁਹਾਨੂੰ ਦੱਸ ਸਕਦੇ ਹਾਂ ਕਿ ਉਹਨਾਂ ਨੇ ਦੁਨੀਆ ਨੂੰ ਆਪਣੇ ਨਾਲ ਦੇ ਗੁਆਂਢੀਆਂ ਲਈ ਬਾਰਡਰ ਕਿੱਦਾਂ ਖੋਲ੍ਹੇ ਹੋਏ ਆ। ਤੁਸੀਂ ਹਾਂਗਕਾਂਗ ਤੋਂ ਜਾਂਦੇ ਆ ਤਾਂ ਤੁਹਾਨੂੰ ਬਾਇਆ ਕਾਰ, ਕਾਰ 'ਚ ਬੈਠੇ ਹੀ ਤੁਸੀਂ ਐਂਟਰੀ, ਤੁਹਾਨੂੰ ਗੇਟ ਦੇ ਵਿੱਚ ਜਾਓ, ਇਮੀਗ੍ਰੇਸ਼ਨ ਕਲੀਅਰੈਂਸ ਹੋ ਜਾਂਦੀ ਆ। ਕਾਰ 'ਚ ਬੈਠੇ ਹੀ ਤੁਹਾਡੀ ਕੁਆਰੰਟੀਨ ਚੈੱਕ ਹੋ ਜਾਂਦੀ ਆ। ਇਸੇ ਤਰ੍ਹਾਂ ਆਉਂਦੇ ਵਕਤ ਵੀ ਇੱਦਾਂ ਹੀ ਹੋ ਜਾਂਦੀ ਆ। ਸੋ ਅਸੀਂ ਕਹਿਣ ਦਾ ਭਾਵ ਆ, ਕਿਉਂ ਨਹੀਂ ਸਾਡੇ ਦੇਸ਼ ਗੁਆਂਢੀਆਂ ਦੇ ਨਾਲ ਪੰਜਾਬ ਦੇ ਵਪਾਰ ਨੂੰ, ਪੰਜਾਬੀਆਂ ਲਈ ਖਾਸ ਕਰਕੇ ਬਾਰਡਰ ਸਟੇਟ ਆ ਸਾਡਾ, ਪੰਜਾਬੀ ਹੋਣ ਦੇ ਨਾਤੇ ਪੰਜਾਬੀਅਤ ਨਾਲ ਪਿਆਰ ਕਰਕੇ ਇਹ ਕਹਿਣਾ ਬਣਦਾ ਆ, ਇਹ ਬੇਨਤੀ ਆ ਪੰਜਾਬੀਆਂ ਦੀ ਕਿ ਬਹੁਤ ਸਾਰੇ ਆਪਣੇ ਮੁਖੀ ਮੁਖੀ ਉਹ ਵੀ ਚਾਹੁੰਦੇ ਆ ਕਿ ਉਹ ਬਾਰਡਰ ਖੋਲ੍ਹ ਦਿੱਤਾ ਜਾਵੇ ਤੇ ਪੰਜਾਬ ਮੁੜ ਕੇ ਸੋਨੇ ਦੀ ਚਿੜੀ ਬਣ ਸਕਦਾ। ਸੋ ਇਸ ਤਰ੍ਹਾਂ ਦੇ 10, 15 ਜਾਂ 20 ਕਾਊਂਟਰ ਖੋਲ੍ਹਣ ਦੀ ਲੋੜ ਆ। ਕਾਰ 'ਚ ਬੈਠੇ ਹੀ ਤੁਸੀਂ ਦੇਖ ਸਕਦੇ ਆ, ਦੋਨੇ ਸਾਈਡਾਂ ਤੇ ਫੈਂਸ ਲੱਗੀ ਹੋਈ ਆ, ਇਲੈਕਟ੍ਰਿਕ ਫੈਂਸ ਆ, ਬਾਰਡਰ ਲੱਗੇ ਹੋਏ ਆ। ਪਰ ਹਾਂਗਕਾਂਗ ਤੇ ਚਾਈਨਾ ਦੇ ਵਿੱਚ ਤੁਸੀਂ ਬੈਠ ਕੇ, ਯੂਰਪ ਵਿੱਚ ਵੀ ਬਹੁਤ ਤਰ੍ਹਾਂ ਇਦਾਂ ਹੀ ਆ, ਪਰ ਆਰਾਮ ਦੇ ਨਾਲ ਕੁਆਰੰਟੀਨ ਕਸਟਮ ਕਲੀਅਰੈਂਸ ਹੋ ਜਾਂਦੀ ਆ। ਇਹ ਟੈਕਨੀਕ ਤੁਸੀਂ ਉਹਨਾਂ ਤੋਂ ਲੈ ਵੀ ਸਕਦੇ ਆ। ਸਿਰਫ ਆਪਣੀ ਹੈਂਕੜਬਾਜ਼ੀ ਦੇ ਵਿੱਚ ਰਹਿਣ ਕਰਕੇ ਲੋਕਾਂ ਨੂੰ ਖਮਿਆਜਾ ਜਾਂ ਅਗਲੀਆਂ ਜਨਰੇਸ਼ਨਾਂ ਨੂੰ ਗਾਰੀ ਜਾਂ ਹੋਰ ਦੁਨੀਆ ਦੀਆਂ ਬਹੁਤ ਸਾਰੀਆਂ ਸਹੂਲਤਾਂ ਤੋਂ ਵਾਂਝੇ ਰੱਖਣਾ, ਇਹ ਜਾਇਜ਼ ਨਹੀਂ ਹੈਗਾ ਕਿ ਸਾਡੀ ਜਿਹੜੀ ਯੂਥ ਆ ਜਾਂ ਪੰਜਾਬ ਆ ਉਹ ਖਾਲੀ ਹੋਣ ਜਾ ਰਿਹਾ, ਕਿਉਂਕਿ ਉਹਨਾਂ ਨੂੰ ਇਹ ਸਹੂਲਤਾਂ ਜੇ ਉੱਥੇ ਹੀ ਦਿੱਤੀਆਂ ਜਾਣ ਤਾਂ ਉਹ ਇਹਦਾ ਆਨੰਦ ਮਾਣ ਸਕਦੇ ਆ।
ਜੀ ਬਿਲਕੁਲ। ਸੋ ਇਸ ਦੇ ਨਾਲ ਹੀ ਆਪਾਂ ਫੇਰ ਤੋਂ ਵਧਾਂਗੇ ਆਸਟ੍ਰੇਲੀਆ ਦੇ ਵੱਲ, ਕਿਉਂਕਿ ਆਸਟ੍ਰੇਲੀਆ ਦੇ ਵਿੱਚ ਗੁਰੂ ਘਰ, ਗੁਰੂ ਘਰਾਂ ਦੀਆਂ ਕਮੇਟੀਆਂ ਤੇ ਉਹਨਾਂ ਵੱਲੋਂ ਚਲਾਏ ਜਾ ਰਹੇ ਕੰਮਾਂ ਬਾਰੇ ਜਾਂ ਕੀ ਕੁਝ ਗੁਰੂ ਘਰਾਂ 'ਚ ਖਾਸ ਚੱਲ ਰਿਹਾ, ਉਹਨਾਂ ਬਾਰੇ ਗੱਲਬਾਤ ਕਰਨੀ ਬੇਹੱਦ ਜ਼ਰੂਰੀ ਹੁੰਦੀ ਹੈ, ਕਿਉਂਕਿ ਸੱਤ ਸਮੁੰਦਰ ਪਾਰ ਬੈਠੇ ਸਾਡੇ ਜਿਹੜੇ ਪੰਜਾਬੀ ਨੇ, ਉਹ ਚਾਹੁੰਦੇ ਨੇ ਕਿ ਸਾਡੀ ਨੌਜਵਾਨ ਪੀੜ੍ਹੀ, ਸਾਡੇ ਬੱਚੇ ਗੁਰੂ ਘਰਾਂ ਦੇ ਨਾਲ ਜੁੜਨ, ਸਾਡੇ ਇਤਿਹਾਸ ਤੋਂ ਜਾਣੂ ਹੋਣ, ਗੁਰਬਾਣੀ ਦੇ ਲੜ ਲੱਗਣ, ਸਿੱਖੀ ਸਿਧਾਂਤਾਂ ਤੋਂ ਜਾਣੂ ਹੋਣ। ਸੋ ਸ਼ਹੀਦੀ ਦਿਹਾੜੇ ਨੇੜੇ ਆ ਰਹੇ ਨੇ, ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਹੋਰ ਸਿੰਘ ਸਿੰਘਣੀਆਂ ਜਿਨ੍ਹਾਂ ਨੇ ਸ਼ਹਾਦਤਾਂ ਪਾਈਆਂ, ਸੋ ਉਹਨਾਂ ਦੇ ਸ਼ਹੀਦੀ ਦਿਹਾੜੇ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਮਨਾਏ ਜਾ ਰਹੇ ਨੇ। ਤਾਂ ਆਸਟ੍ਰੇਲੀਆ ਦੇ ਵਿੱਚ ਕਿਸ ਹਿਸਾਬ ਦੀਆਂ ਤਿਆਰੀਆਂ ਚੱਲ ਰਹੀਆਂ ਨੇ?
ਬਿਲਕੁਲ ਜੀ, ਜੋ ਗੁਰੂ ਨਾਨਕ ਸਾਹਿਬ ਜੀ ਦੀ ਪਰੰਪਰਾ ਆ, ਸਾਡੇ ਪਿਓ ਦਾਦੇ ਦੇ ਖਜ਼ਾਨੇ ਭਰਪੂਰ, ਉਹਨਾਂ ਦੀਆਂ ਕੁਰਬਾਨੀਆਂ, ਇਹ ਹਫ਼ਤਾ ਇੱਕ ਸਿਰਾ ਹੋ ਨਿਬੜਦਾ ਕੁਰਬਾਨੀਆਂ ਦਾ, ਜਿਹੜੇ ਕਿ ਰਿਮੈਂਬਰੈਂਸ ਸਾਨੂੰ ਹਰ ਵਕਤ ਅੱਖਾਂ ਦੇ ਵਿੱਚੋਂ ਬੈਰਾਗ ਦੇ ਅੱਥਰੂ ਚੱਲਣੇ ਆ। ਜਦੋਂ ਤੁਸੀਂ ਜਪਜੀ ਸਾਹਿਬ ਸ਼ੁਰੂ ਕਰਦੇ ਆ ਜਾਂ ਇਸ਼ਨਾਨ ਕਰਨ ਲੱਗਦੇ ਆ ਜਾਂ ਗੁਰਦੁਆਰੇ ਵੱਲ ਨੂੰ ਜਾਂਦੇ ਆ ਤਾਂ ਸਿਰ ਝੁਕਦਾ ਵੀ ਇਹ ਦਸਤਾਰਾਂ ਜਾਂ ਇਹ ਸਰਦਾਰੀਆਂ ਜਾਂ ਇਹ ਮਨੁੱਖਤਾ ਦੀ ਰਾਖੀ ਦੇ ਹਾਕੇ ਜਾਂ ਰਾਖੇ ਜਾਂ ਇਹ ਸਾਰੀ ਮਨੁੱਖਤਾ ਲਈ ਬਿਨਾਂ ਭਿੰਨ ਭੇਦ ਤੋਂ ਨੇ ਇਸ ਪਰਿਵਾਰ ਨੇ, ਮੈਂ ਕਹਿ ਸਕਦਾ ਆ, ਦੇਖਣ ਦੇ ਵਿੱਚ ਆਉਂਦਾ ਵੀ ਉਸ ਵੇਲੇ ਦੀ UNO ਜੇ ਦੇਖਿਆ ਜਾਵੇ ਤਾਂ ਗੁਰੂ ਤੇਗ ਬਹਾਦਰ ਨਾਲ ਦੀ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਕੋਲ ਫਰਿਆਦ ਲੈ ਕੇ ਆਉਂਦੇ ਆ ਕਸ਼ਮੀਰੀ ਪੰਡਤ ਵੀ ਸਾਡੀ ਰੱਖਿਆ ਕੀਤੀ ਜਾਵੇ। ਜੋ ਹੁਣ ਦਾ ਸੋ ਕਾਲਡ UNO ਬਣਿਆ ਹੋਇਆ, ਮੈਂ ਕਹੂੰਗਾ ਇਹ ਅਨੰਦਪੁਰ ਇਹ ਇੱਕ ਯੂਨਾਈਟਿਡ ਨੇਸ਼ਨ ਸੀ। ਇਹ ਗੁਰੂ ਸਾਹਿਬ ਦਾ ਜਿਹੜਾ ਫਿਲੋਸੋਫੀ ਸੀ ਗੁਰੂ ਨਾਨਕ ਤੋਂ ਲੈ ਕੇ ਚੱਲੀ ਆਉਂਦੀ, ਉਹ ਯੂਨਾਈਟਿਡ ਨੇਸ਼ਨ ਅਨੰਦਪੁਰ ਸਾਹਿਬ ਵਸਦੀ ਸੀ। ਅਨੰਦਪੁਰ ਦੇ ਵਾਸੀ ਜਾਂ ਖਾਲਸੇ ਦੀ ਵਾਸੀ ਜੋ ਬਾਅਦ ਵਿੱਚ ਬਣੀ, ਉੱਥੋਂ ਆਨੰਦਗੜ੍ਹ ਕਿਲੇ ਚੋਂ ਕਿੱਦਾਂ ਪਰਿਵਾਰ ਵਿਛੋੜਾ ਹੁੰਦਾ ਆ, ਉਹ ਵੀਕ ਜਦੋਂ ਹੁਣ ਸ਼ੁਰੂ ਹੁੰਦਾ ਆ ਤਾਂ ਉਹ ਆਨੰਦਗੜ੍ਹ ਕਿਲੇ ਨੂੰ ਸਾਂਭਣ ਲਈ ਜਾਂ ਉਹਨਾਂ ਵਿਰਾਸਤਾਂ ਨੂੰ ਸਾਂਭਣ ਲਈ ਹੁਣ ਦੇ ਜਿਹੜੇ ਜਾਂ ਬਾਅਦ ਵਿੱਚ ਵੀ ਨੌਰੇ ਦੇ ਸੰਤ ਹੋਏ ਸੰਤ ਬਾਬਾ ਸੇਵਾ ਸਿੰਘ ਜੀ ਦੁਆਬੇ ਚੋਂ, ਉਹਨਾਂ ਨੇ ਆਪ ਹਲਟੀ ਗੇੜ ਕੇ ਜਾਂ ਸੇਵਾ ਕਰ ਕਰਕੇ ਉਹਦੀਆਂ ਕੰਧਾਂ ਉੱਪਰ ਤੱਕ ਕੀਤੀਆਂ। ਬੇਨਤੀ ਹੈ ਨਵਦੀਪ ਸਾਰਿਆਂ ਨੂੰ, ਉਹ ਜਿਹੜੇ ਸਾਡੇ ਹੁਣ ਖਾਸ ਕਰਕੇ ਬਹੁਤ ਸਾਰੇ NRI ਭਰਾ ਫੈਮਿਲੀ ਉੱਥੇ ਜਾਂਦੇ ਆ, ਵੀ ਉਹ ਆਨੰਦਗੜ੍ਹ ਕਿਲੇ ਨੂੰ ਪਰਿਵਾਰ ਵਿਛੋੜਾ ਜਿੱਥੋਂ ਸ਼ੁਰੂ ਹੋਣਾ, ਉੱਥੇ ਦੇ ਦਰਸ਼ਨ ਕਰਦਿਆਂ ਕਰਦਿਆਂ ਉਸ ਮਾਰਗ ਤੇ ਸਾਨੂੰ ਚੱਲਦਿਆਂ ਚੱਲਦਿਆਂ ਪੂਰਾ ਵੀਕ ਦੇ ਲਈ ਗੁਰੂ ਘਰਾਂ 'ਚ ਪ੍ਰੋਗਰਾਮ ਹੁਣ ਪੂਰੇ ਗਲੋਬ ਦੇ ਉੱਤੇ, ਦੁਨੀਆ ਦੇ ਉੱਤੇ ਲਿਖੇ ਜਾਂਦੇ ਆ। ਖਾਸ ਕਰਕੇ ਪਾਰਲੀਮੈਂਟਾਂ ਦੇ ਵਿੱਚ ਵੀ, ਦੁਨੀਆ ਦੀਆਂ ਪਾਰਲੀਮੈਂਟਾਂ ਦੇ ਵਿੱਚ ਇਸ ਅਨੰਦਪੁਰ ਵਾਸੀ UNO ਦੇ ਜਿਹੜੇ ਜਿਹੜੇ ਰਾਖੇ, ਜਿਨ੍ਹਾਂ ਨੇ ਆਪ ਨੀਹਾਂ 'ਚ ਖੜੇ ਹੋ ਕੇ ਸਾਹਿਬਜ਼ਾਦਿਆਂ ਨੇ ਸਾਰੀ ਮਨੁੱਖਤਾ ਨੂੰ ਇਹ ਸੰਦੇਸ਼ ਦਿੱਤਾ ਵੀ ਜ਼ੁਲਮ ਤੇ ਜਾਬਰ ਦੇ ਅਗੇਂਸਟ, ਜ਼ੁਲਮ ਤੇ ਨਹੀਂ ਸਹਿਣਾ ਤੇ ਜ਼ਾਲਮ ਮਈਨ ਨਹੀਂ ਮੰਨਣੀ। ਅਸੀਂ ਉਹਨਾਂ ਅੱਗੇ ਗਲੋਬਲ ਪੰਜਾਬ ਵੱਲੋਂ ਵੀ ਸਾਰਿਆਂ ਵੱਲੋਂ ਉਹਨਾਂ ਨੂੰ ਪ੍ਰਣਾਮ ਕਰਦੇ ਹਾਂ ਤੇ ਸਿਰ ਝੁਕਾਉਂਦੇ ਹਾਂ।
ਜੀ ਬਿਲਕੁਲ। ਸੋ ਮੈਂ ਅਕਸਰ ਕਹਿੰਦੀ ਹੁੰਦੀ ਹਾਂ ਕਿ ਦਾਤ ਦਿੰਦੇ ਆ ਉਹਨਾਂ ਗੁਰੂ ਘਰਾਂ ਦੀਆਂ ਕਮੇਟੀਆਂ ਨੂੰ, ਦਾਤ ਦਿੰਦੇ ਆ ਉਹਨਾਂ ਸਿੱਖ ਸੰਗਤ ਨੂੰ, ਪੰਜਾਬੀਆਂ ਨੂੰ, ਜਿਨ੍ਹਾਂ ਵੱਲੋਂ ਵੱਡੇ ਵੱਡੇ ਵਿਸ਼ੇਸ਼ ਉਪਰਾਲੇ ਕਰਵਾਏ ਜਾਂਦੇ ਨੇ। ਉਹ ਇਸ ਲਈ ਕਿਉਂਕਿ ਇਹਨਾਂ ਦਿਨਾਂ ਦੇ ਚਲਦਿਆਂ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਬੱਚਿਆਂ ਦੇ ਲਈ ਗੁਰਮਤਿ ਕੈਂਪ ਵੀ ਲਾਏ ਜਾ ਰਹੇ ਨੇ, ਤਾਂ ਕਿ ਬੱਚਿਆਂ ਨੂੰ ਚਾਰ ਸਾਹਿਬਜ਼ਾਦਿਆਂ ਬਾਰੇ ਪੜ੍ਹਾਇਆ ਜਾ ਸਕੇ, ਉਹਨਾਂ ਵੱਲੋਂ ਦਿੱਤੀਆਂ ਸ਼ਹਾਦਤਾਂ ਬਾਰੇ ਪੜ੍ਹਾਇਆ ਜਾ ਸਕੇ, ਸਾਡੇ ਅਮੀਰ ਵਿਰਸੇ ਬਾਰੇ ਪੜ੍ਹਾਇਆ ਜਾ ਸਕੇ, ਦੱਸਿਆ ਜਾ ਸਕੇ ਕਿ ਅਸੀਂ ਕਿਸ ਕੌਮ ਦੇ ਆ, ਕਿਵੇਂ ਸਾਡੇ ਪੁਰਖਿਆਂ ਨੇ, ਕਿਵੇਂ ਸਾਡੇ ਗੁਰੂਆਂ ਨੇ ਸ਼ਹਾਦਤਾਂ ਦਿੱਤੀਆਂ ਨੇ। ਸੋ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿਓ ਕਿ ਕਿੱਥੇ-ਕਿੱਥੇ ਗੁਰਮਤਿ ਕੈਂਪ ਲੱਗ ਰਹੇ ਨੇ, ਕਿਸ ਹਿਸਾਬ ਦੇ ਨਾਲ ਉਹ ਆਪਣੇ ਬੱਚਿਆਂ ਨੂੰ ਉੱਥੇ ਲੈ ਕੇ ਜਾ ਸਕਦੇ ਨੇ ਜਾਂ ਕੀ ਕੁਝ ਉਹਨਾਂ ਕੈਂਪਸ ਦੇ ਵਿੱਚ ਖਾਸ ਰਹੇਗਾ।
ਹਾਂਜੀ, ਦੇਖੋ, ਬਹੁਤ ਥੋੜੇ ਜਿਹੇ ਟਾਈਮ 'ਚ ਦੱਸ ਦਿੰਦੇ ਆਪਾਂ। ਸਾਡੇ ਬਹੁਤ ਹੀ ਵੱਡੇ ਗੁਰੂ ਘਰ ਗੁਰਦੁਆਰਾ ਗਲੈਨਵੁੱਡ ਸਿਡਨੀ ਦੇ ਵਿੱਚ ਗੁਰਮਤਿ ਕੈਂਪ ਬੱਚਿਆਂ ਲਈ ਲਗਾਇਆ ਜਾ ਰਿਹਾ 22 ਤੋਂ ਲੈ ਕੇ 28 ਤੱਕ। ਰੋਜ਼ਾਨਾ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਆ, ਬੱਚਿਆਂ ਨੂੰ ਸਾਰਾ ਇਤਿਹਾਸ ਜਾਣੂ ਕਰਾਇਆ ਜਾਂਦਾ, ਪੇਰੈਂਟਸ ਹੁੰਦੇ ਆ, ਟੀਚਰ ਨਾਲ ਸਿੱਖਿਆ ਦਿੰਦੇ ਆ, ਬਹੁਤ ਪ੍ਰਕਾਰ ਦੇ ਲੰਗਰ ਉਹਨਾਂ ਦੀ ਐਕਸਰਸਾਈਜ਼ ਲਈ ਵੀ। ਸੋ ਬੇਨਤੀ ਆ ਉਹਨਾਂ ਵੱਲੋਂ, ਭਾਈ ਦਿਲਬਾਗ ਸਿੰਘ ਜੀ ਵੱਲੋਂ ਕਿ ਨਾਮ ਆਪਣੇ ਰਜਿਸਟ੍ਰੇਸ਼ਨ ਕਰਾ ਦਿਓ ਤਾਂ ਕਿ ਲੋੜੀਂਦੇ ਪ੍ਰਬੰਧ ਕੀਤੇ ਜਾ ਸਕਣ। ਇਸੇ ਤਰ੍ਹਾਂ ਐਨੂਅਲ ਕੈਂਪ ਹੁੰਦਾ ਆ ਗੁਰਦੁਆਰਾ ਸ਼ੈਪਟਨ ਵਿਖੇ, ਜੋ ਕਿ ਵਿਕਟੋਰੀਆ ਦੇ ਉੱਧਰਲੇ ਪਾਸੇ ਪੈ, ਉੱਥੇ ਬਹੁਤ ਸਾਰੇ ਹਰ ਸਾਲ ਹੀ ਸਿੰਘਾਂ ਦੇ ਵੱਲੋਂ ਕੈਂਪ ਲਾ ਕੇ, ਇਵਨ ਟੈਂਟ ਲਾ ਕੇ, ਨਵਦੀਪ, ਥੱਲੇ ਸੌਂ ਕੇ ਉਨੇ ਦਿਨ ਪੂਰੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਖੂਨ ਦੇ ਅੱਥਰੂ ਅਸੀਂ ਕਹਿ ਸਕਦੇ ਹਾਂ, ਬੈਰਾਗ ਦੇ ਅੱਥਰੂ ਕਹਿ ਸਕਦੇ ਹਾਂ, ਗੁਰੂ ਯਾਦ ਦੇ ਅੱਥਰੂ ਕਹਿ ਸਕਦੇ ਹਾਂ, ਜਸ ਗਾਨ ਕੀਤੇ ਜਾਂਦੇ ਆ। ਬਹੁਤ ਸਾਰੀ ਦੁਨੀਆ ਦੇ ਉੱਤੇ ਵਾਤਾਵਰਣ ਦੇ ਵਿੱਚ ਸਾਹਿਬਜ਼ਾਦਿਆਂ ਦੇ ਵਾਸਤੇ ਜਾਂ ਉਹਨਾਂ ਦੀ ਜੋ ਪੂਰਨੇ ਪਾਏ ਗਏ ਆ, ਅੱਗੋਂ ਮਾਰਗਦਰਸ਼ਨ ਕਰਾਏ ਜਾਂਦੇ ਆ ਨਵੀਂ ਜਨਰੇਸ਼ਨਾਂ ਨੂੰ। ਹਰੇਕ ਗੁਰੂ ਘਰ 'ਚ ਇਦਾਂ ਦੇ ਹੀ ਰੋਜ਼ਾਨਾ ਹੀ ਪ੍ਰੋਗਰਾਮ ਚੱਲਣਗੇ। ਹਾਂ, 30 ਤਰੀਕ ਨੂੰ ਫਿਰ ਰੈਣ ਸਵਾਈ ਹੁੰਦੀ ਆ ਗਲੈਨਵੁੱਡ ਦੀ।
ਹੂੰ ਹੂੰ ਜੀ, ਤਾਂ ਵਾਕਿਆ ਹੀ ਕਿ ਜਿੱਥੇ ਬੱਚਿਆਂ ਨੂੰ ਗੁਰੂ ਘਰਾਂ ਦੇ ਨਾਲ ਜੋੜਨ, ਗੁਰਬਾਣੀ ਦੇ ਬਾਰੇ ਦੱਸਣ ਦੇ ਲਈ ਵੱਡੇ ਵੱਡੇ ਵਿਸ਼ੇਸ਼ ਉਪਰਾਲੇ ਕੀਤੇ ਜਾਂਦੇ ਨੇ, ਤੇ ਉੱਥੇ ਆਸਟ੍ਰੇਲੀਆ ਜਿਹੜਾ ਉਹ ਖੇਡਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਪ੍ਰਫੁੱਲਿਤ ਹੈ। ਸਾਡੇ ਪੰਜਾਬੀਆਂ ਨੇ ਉੱਥੇ ਵੀ ਬਹੁਤ ਸਾਰੀਆਂ ਮੱਲਾਂ ਮਾਰੀਆਂ ਨੇ। ਬੱਚਿਆਂ ਨੂੰ, ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਉਹਨਾਂ ਵੱਲੋਂ ਵਿਸ਼ੇਸ਼ ਉਪਰਾਲੇ ਕੀਤੇ ਜਾਂਦੇ ਨੇ, ਜਿਨ੍ਹਾਂ ਦੇ ਸਦਕਾ ਸਾਡੇ ਨੌਜਵਾਨ ਬੱਚੇ, ਪੰਜਾਬੀ ਬੱਚਿਆਂ ਦੀ ਖਾਸ ਕਰਕੇ ਮੈਂ ਗੱਲ ਕਰ ਰਹੀ ਹਾਂ, ਉਹ ਵੱਖੋ ਵੱਖਰੀਆਂ ਗੇਮਸ ਦੇ ਨਾਲ ਜੁੜ ਰਹੇ ਨੇ। ਤੇ ਹੁਣ ਖੁਸ਼ੀ ਦੀ ਖਬਰ ਜੋ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਹੀ ਹਾਂ, ਉਹ ਇਹ ਹੈ ਕਿ ਦੋ ਪੰਜਾਬੀ ਨੌਜਵਾਨ ਆਸਟ੍ਰੇਲੀਅਨ ਕ੍ਰਿਕਟ ਟੀਮ ਦਾ ਹਿੱਸਾ ਬਣੇ ਨੇ, ਜਿਸ ਦੀ ਜਾਣਕਾਰੀ ਕਰਨੈਲ ਸਿੰਘ ਜੀ ਦੇਣਗੇ। ਜੀ ਕਰਨੈਲ ਸਿੰਘ ਜੀ।
ਹਾਂ ਬਿਲਕੁਲ ਜੀ, ਇਹ ਬੜੇ ਮਾਣ ਦੀ ਗੱਲ ਆ ਸਾਰਿਆਂ ਨੂੰ, ਪੰਜਾਬੀਆਂ ਨੂੰ। ਇੱਥੇ ਆਪਾਂ ਨੂੰ ਇਹ ਕਹਿਣ ਦੇ ਵਿੱਚ ਨਹੀਂ ਆਉਂਦਾ ਕਿ ਮਲਟੀ ਕਲਚਰਲਿਜ਼ਮ ਕੰਟਰੀ ਆ ਇਹ ਆਸਟ੍ਰੇਲੀਆ, ਬਹੁਤ ਸਾਰੇ ਦੇਸ਼ਾਂ ਦੇ ਲੋਕ ਕੋਈ ਫਰਕ ਨਹੀਂ ਕਰਦੇ। ਸੋ ਇਹ ਉਦਾਹਰਣ ਪ੍ਰਤੱਖ ਵਿੱਚ ਹੋ ਜਾਂਦੀ ਆ। ਯਾਰ ਦੇਖਦੇ ਆ, ਤਿੰਨ ਪਲੇਅਰ ਤਾਂ ਸਾਡੇ ਪਹਿਲਾਂ ਹੀ ਖੇਲ ਚੁੱਕੇ ਆ, ਜਿੱਦਾਂ ਜੈਸਨ ਸੰਘਾ, ਉਹ ਪਹਿਲਾਂ ਹੀ ਟੀਮ 'ਚ ਆ, ਗੁਰਿੰਦਰ ਸਿੰਘ ਸੰਧੂ ਹੈ, ਤਨਵੀਰ ਸੰਘਾ ਵਰਲਡ ਕੱਪ 'ਚ ਵੀ ਖੇਲ ਕੇ ਆਇਆ, ਉਹ ਵੀ ਆਲਰੇਡੀ ਜਿਹੜੀ ਵੱਡੀ ਟੀਮ ਦੇ ਵਿੱਚ ਹੈਗੇ ਆ। ਹੁਣ ਅਸੀਂ ਤੁਹਾਨੂੰ ਇਹ ਦੱਸਣ ਦੇ ਵਿੱਚ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਹਰਜਸ ਸਿੰਘ ਨਿਊ ਸਾਊਥ ਵੇਲ ਤੋਂ ਅੰਡਰ 19 ਵਰਲਡ ਕੱਪ ਟੀਮ ਦੇ ਵਿੱਚ ਸਿਲੈਕਟ ਕੀਤਾ ਗਿਆ ਉਹਨਾਂ ਨੂੰ, ਤੇ ਇਸੇ ਤਰ੍ਹਾਂ ਹਰਕੀਰਤ ਸਿੰਘ ਬਾਜਵਾ, ਉਹ ਵੀ ਅੰਡਰ 19 ਵਰਲਡ ਕੱਪ ਦੇ ਵਿੱਚ, ਦੋਨੇ ਹੀ ਪੰਜਾਬੀਆਂ ਦੀ ਪ੍ਰਤੀਨਿਧਤਾ ਕਰਨਗੇ, ਜਿੱਥੇ ਕਿ ਆਸਟ੍ਰੇਲੀਆ ਦੀ ਤਾਂ ਕਰਨੀ ਹੀ ਕਰਨੀ ਆ। ਔਰ ਜੰਗ ਬੜੀ ਜੰਗ ਆ, ਅੰਡਰ 19 ਆ, ਬਹੁਤ ਸਾਰੀਆਂ ਉਮੀਦਾਂ ਆ। ਅਸੀਂ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਆ ਤੇ ਤਰੱਕੀ ਗੁਰੂ ਮਹਾਰਾਜ ਬਣਾਈ ਰੱਖੋ।
ਜੀ, ਤੇ ਹੁਣ ਅਸੀਂ ਕਰਾਂਗੇ ਉਸ ਖਬਰ ਦਾ ਜ਼ਿਕਰ ਜਿਸ ਦਾ ਅਕਸਰ ਹੁੰਦਾ ਹੈ ਦਰਸ਼ਕਾਂ ਨੂੰ ਇੰਤਜ਼ਾਰ, ਕਿ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ ਆਖਿਰਕਾਰ ਕਰਨੈਲ ਸਿੰਘ ਜੀ ਕਿਹੜੀਆਂ-ਕਿਹੜੀਆਂ ਖਬਰਾਂ ਨੇ ਜਿਹੜੀਆਂ ਉਹ ਦਰਸ਼ਕਾਂ ਦੇ ਲਈ ਲੈ ਕੇ ਆਏ ਨੇ।
ਦੇਖੋ, ਇਹ ਬਹੁਤ ਹੀ ਜਲਦੀ ਹੋ ਗਿਆ। ਅਸੀਂ ਲਾਸਟ ਪ੍ਰੋਗਰਾਮ 'ਚ 25 ਨਵੰਬਰ ਦੀ ਗੱਲ ਕੀਤੀ ਸੀ ਕਿ ਬਹੁਤ ਸਾਰਾ ਈਜ਼ ਹੋ ਰਿਹਾ ਆ। ਇੱਥੇ ਆਪੋਜੀਸ਼ਨ ਨੇ ਵੀ ਕਿਹਾ ਇਸ ਗਵਰਨਮੈਂਟ ਨੂੰ, ਪੀਟਰ ਡਟਨ ਨੇ, ਬਈ ਤੁਸੀਂ ਇਹ ਜਿਹੜੀ ਇੱਕਦਮ ਮਾਸ ਇਮੀਗ੍ਰੇਸ਼ਨ ਖੋਲ ਦਿੱਤੀ ਆ, ਉਹਦੇ ਬਹੁਤ ਸਾਰੇ ਮਾੜੇ ਨਤੀਜੇ ਵੀ ਨਵਦੀਪ ਭੁਗਤਣ ਨੂੰ ਮਿਲੇ ਗਵਰਨਮੈਂਟਾਂ ਨੂੰ, ਜਿੱਦਾਂ ਅਕੋਮੋਡੇਸ਼ਨ ਮਹਿੰਗੀ ਹੋ ਗਈ, ਰੈਂਟ ਬੜੇ ਆ, ਬੱਚਿਆਂ ਨੂੰ ਜੌਬਸ ਨਹੀਂ ਮਿਲ ਰਹੀਆਂ।
ਜੀ।
ਸਾਡੇ ਦੇਖਣ ਵਾਲੇ ਦੇਖ ਸਕਦੇ ਆ, ਜਿਹੜੇ ਬੱਚਿਆਂ ਨੂੰ ਭੇਜਦੇ ਆ ਉਹਨਾਂ ਨੂੰ ਪਤਾ ਹੋਣਾ, ਸਾਨੂੰ ਵੀ ਫੋਨ ਕਾਲਸ ਤਾਂ ਹਰੇਕ ਨੂੰ ਆ ਰਹੀਆਂ ਵੀ ਕੰਮ ਨਹੀਂ ਬੱਚਿਆਂ ਨੂੰ ਮਿਲ ਰਿਹਾ। ਇੰਨੀ ਜ਼ਿਆਦਾ ਖੋਲ ਦਿੱਤੇ ਕਰਕੇ ਹੁਣ ਇਹਨਾਂ ਨੇ ਦੁਬਾਰਾ ਉਹਨੂੰ ਰਿਪੇਅਰ ਕੀਤਾ, ਆਪ ਕਹਿ ਰਹੇ ਆ ਮਿਨਿਸਟਰ ਵੀ ਇਮੀਗ੍ਰੇਸ਼ਨ ਦੇ ਵੀ ਤੇ ਸਾਰੇ, ਵੀ ਉਹ ਜਿਹੜੀ ਮਾਈਗ੍ਰੇਸ਼ਨ ਆ ਉਹ ਅੱਧੀ ਕਰ ਦਿੱਤੀ ਜਾਊਗੀ ਤੇ ਹੋਰ ਸਾਰੇ ਥੋੜੇ ਟਫ ਕਰ ਦਿੱਤੇ ਗਏ ਆ ਰੂਲ, ਜਿਹਦੇ ਵਿੱਚ ਕਿ 5.5 ਬੈਂਡ ਤੋਂ ਲੈ ਕੇ 6 ਸਟੂਡੈਂਟ ਵਾਸਤੇ ਕਰ ਦਿੱਤੇ ਜਾਣਗੇ। ਸੋ ਇਸੇ ਤਰ੍ਹਾਂ ਜਿਹੜੇ ਪਾਥਵੇ ਸੀਗੇ PR ਲਈ, ਜਿਹੜੇ ਸਟੂਡੈਂਟ ਉਹ ਇੱਕ ਕਲਾਸ ਦੇ ਵਿੱਚ ਜਾਂ ਜਿਹੜੇ ਸਬਜੈਕਟ ਦੇ ਵਿੱਚ ਆਉਂਦੇ ਸੀਗੇ, ਉਹਦੇ ਵਿੱਚ ਉਹ ਆ ਕੇ 6 ਮਹੀਨਿਆਂ 'ਚ ਚੇਂਜ ਕਰ ਲੈਂਦੇ ਸੀ ਨਵਦੀਪ। ਉਹ ਜਦੋਂ ਚੇਂਜ ਕਰ ਲੈਂਦੇ ਸੀਗੇ, ਉਹਦੇ ਨਾਲ ਇਹ ਦੁਸ਼ਵਾਰੀਆਂ ਸਾਡੇ ਹੀ ਬੱਚਿਆਂ ਦੇ ਜਾਂ ਸਾਡੇ ਹੀ ਕੁਛ ਇੱਕ ਜਿਹੜੇ ਏਜੰਟਾਂ ਨੇ, ਸੋ ਕਾਲਡ, ਜਾਂ ਕੁਛ ਇੱਕ ਪ੍ਰੋਵਾਈਡਰਾਂ ਨੇ ਗਲਤ ਗਾਈਡ ਕਰ ਦਿੰਦੇ ਆ। ਇੱਕ ਸਾਡੇ ਨਾ ਪੰਜਾਬੀ ਕਾਹਲੇ ਵੀ ਬੜੇ ਪੈਂਦੇ ਆ। ਇੱਕ ਮੁਹਾਵਰਾ ਆ, ਮੈਂ ਬਹੁਤ ਵਾਰੀ ਸੁਣਦਾ ਇਹ, ਸਾਡੇ ਪੰਜਾਬੀ ਕਹਿੰਦੇ ਚਲੋ ਦੇਖੀ ਜਾਊ, ਜਾ ਕੇ ਦੇਖੀ ਜਾਊਗੀ। ਇਹ ਬਿਲਕੁਲ ਗੱਲਾਂ ਤੋਂ ਹਟ ਜਾਓ, ਜਾ ਕੇ ਦੇਖੀ ਜਾਊ ਵਾਲੀਆਂ ਗੱਲਾਂ ਨਹੀਂ ਹੈਗੀਆਂ। ਪਹਿਲਾਂ ਬੱਚਿਆਂ ਦੀ ਪਲੈਨਿੰਗ ਕਰੋ, ਪੇਰੈਂਟਸ ਦਾ ਹੱਕ ਬਣਦਾ, ਬੱਚਿਆਂ ਦੀ ਜਿੱਦ ਮਗਰ ਨਾ ਲੱਗੋ। ਇਸ ਕਰਕੇ ਦੇਖਣ ਦੇ ਵਿੱਚ ਹੁਣ ਇਹ ਮੋੜ ਪੈ ਗਿਆ ਆ ਵੀ ਤੁਸੀਂ ਇਹ ਸਟੱਡੀ ਉੱਥੇ ਕਰਕੇ ਆਓ। ਸੋ ਆ ਗਵਰਨਮੈਂਟ ਵੀ ਇਹੀ ਕਹਿ ਰਹੀ ਆ ਆਸਟ੍ਰੇਲੀਆ ਦੀ ਵੀ ਜੇ ਤੁਹਾਡੇ ਜਿਹੜੀ ਤੁਹਾਡੀ ਜੈਨੂਅਨ ਟੈਸਟ ਹੁੰਦਾ ਸੀਗਾ, ਜੈਨੂਅਨ ਟੈਸਟ ਸਟੂਡੈਂਟ ਵਾਸਤੇ ਲਿਖਣਾ ਪੈਂਦਾ ਸੀ, ਉਹਦੇ ਵਿੱਚੋਂ ਬੱਚੇ ਬਹੁਤ ਫੇਲ ਹੁੰਦੇ ਸੀਗੇ, ਉਹਨਾਂ ਨੂੰ ਇਸ ਕਰਕੇ ਸਟੂਡੈਂਟ ਵੀਜ਼ੇ ਉਹਨਾਂ ਦੇ ਡਿਕਲਾਈਨ ਹੁੰਦੇ ਸੀ। ਉਹਨਾਂ ਚੀਜ਼ਾਂ ਨੂੰ ਰੱਖਦੇ ਆ ਜਾਂ ਜਿਹੜੇ ਇਕੱਲੇ ਸਿਰਫ ਸਟੂਡੈਂਟ ਵੀਜ਼ੇ ਦੀ ਆੜ ਦੇ ਵਿੱਚ ਆ ਕੇ ਪੈਸੇ ਹੀ ਕਮਾਉਣ ਆਉਂਦੇ ਸੀ ਇਕੱਲੇ, ਉਹ ਗਵਰਨਮੈਂਟ ਨੂੰ ਹੁਣ ਪਤਾ ਲੱਗ ਚੁੱਕਾ ਆ ਵੀ ਇਹ ਕੀ ਕਰਦੇ ਆ, ਕਾਹਦੇ ਲਈ ਆਉਂਦੇ ਆ। ਸੋ ਉਸ ਬੰਦਿਆਂ ਨੇ ਜਿਹੜੇ ਜੈਨੂਅਨ ਸਟੂਡੈਂਟ ਵੀ ਆ ਉਹਨਾਂ ਲਈ ਵੀ ਔਖਾ, ਪਰ ਜੈਨੂਅਨ ਸਟੂਡੈਂਟ ਲਈ ਕੋਈ ਪ੍ਰੋਬਲਮ ਨਹੀਂ ਹੈਗੀ। ਬੈਂਡ ਥੋੜੇ ਵਧਾ ਦਿੱਤੇ ਗਏ ਆ। ਤੁਹਾਡੀ ਸਟੂਡੈਂਟ ਦੀ ਜੈਨੂਅਨ ਦੇਖਣਾ ਪੈਣਾ ਵੀ ਇਹ ਕੋਰਸ ਕਿਉਂ ਤੁਸੀਂ ਇੱਥੇ ਕਰਨ ਆ ਰਹੇ ਆ, ਵੀ ਤੁਹਾਡੇ ਦੇਸ਼ ਦੇ ਵਿੱਚ ਹੈਗਾ ਕਿ ਨਹੀਂ ਇਹ ਹੈਗਾ। ਸੋ ਬੇਨਤੀ ਆ ਵੀ ਤੁਹਾਡੇ ਲੋਕਲ ਏਰੀਆ ਦੇ ਵਿੱਚ ਬਹੁਤ ਸਾਰੀਆਂ ਯੂਨੀਵਰਸਿਟੀਜ਼ ਆ ਗਈਆਂ ਆ, ਬਹੁਤ ਸਾਰੀ ਸਕਿੱਲਸ ਹੈ IT ਦੀ, ਤੁਸੀਂ ਬੱਚਿਆਂ ਨੂੰ ਉੱਥੇ ਪੜ੍ਹਾਓ, ਪਰ PR ਲਈ ਤੁਸੀਂ ਦੁਨੀਆ ਤੇ ਹੁਣ ਕਿਤੇ ਵੀ ਰੁਜ਼ਗਾਰ ਲੈਣ ਲਈ ਐਲੀਜੀਬਲ ਹੋ ਸਕਦੇ ਆ, ਕਿਉਂਕਿ ਸਾਨੂੰ ਪੰਜਾਬੀਆਂ ਦੇ ਨਾ ਬੱਚਿਆਂ ਤੇ ਨਾ ਪੇਰੈਂਟਸ ਤੇ ਮਾਣ ਆ ਵੀ ਇਹ ਇੰਨੀ ਮਿਹਨਤ ਕਰਦੇ ਆ ਵੀ ਇਹਨਾਂ ਲਈ 6-7 ਬੈਂਡ ਲੈਣੇ ਬਹੁਤ ਈਜ਼ੀ ਹੁੰਦੇ ਆ। ਪਰ ਇਸ ਕਰਕੇ ਇਹ ਦੇਖਦੇ ਆ ਵੀ ਜਿਹੜਾ 50 ਸਾਲ ਦਾ ਜਿਹੜਾ ਅੱਗੇ ਸੀਗਾ PR ਲਈ ਵੀ 485 ਲਈ ਏਜ ਸੀਗੀ 50 ਸਾਲ ਕੀਤੀ, ਉਹ 35 ਸਾਲ ਕਰਤੀ ਥੱਲੇ।
ਜੀ।
ਸੋ ਸਾਰੇ ਪਾਸਿਓਂ ਜਿਹੜਾ ਛਾਣਨਾ ਉਹ ਹੋਰ ਬਰੀਕ ਕਰ ਦਿੱਤੀ ਹੈ ਛਾਣਨੀ, ਵੀ ਜਿਹੜਾ ਹੋਰ ਟਾਈਟ ਕਰ ਦਿੱਤਾ ਕੰਮ, ਵੀ ਜਿਹੜੇ ਇਕੱਲੇ ਜੈਨੂਅਨ ਸਟੂਡੈਂਟ ਵੀ ਆਉਂਦੇ ਆ, ਉਹ ਹੀ ਇਕੱਲੇ ਉਹਨਾਂ ਨੂੰ ਹੀ ਵੀਜ਼ਾ ਦਿੱਤਾ ਜਾਵੇ, ਨਾ ਕਿ ਇਸ ਵੀਜ਼ੇ ਦੀ ਆੜ ਦੇ ਵਿੱਚ ਇੱਥੇ ਵੀ ਜਿਹੜੀ ਪੋਰ ਲੈਵਲ ਦੀ ਲੇਬਰ ਆ, ਉਹ ਗ੍ਰੈਜੂਏਟ ਜਿਹੜੇ ਬੱਚੇ ਉੱਥੇ ਦੇ ਪੜ੍ਹੇ ਹੋਏ ਤੁਹਾਡੇ ਹੀਰੇ, ਉਹ ਇੱਥੇ ਆ ਕੇ ਇੰਨੀ ਘਟੀਆ ਪੱਧਰ ਦੀ ਲੇਬਰ ਕਰਦੇ ਆ ਵੀ ਦੇਖਿਆ ਜਾਵੇ ਜਾਂ ਉਹਨਾਂ ਨੂੰ ਪੁੱਛਿਆ ਜਾਵੇ, ਉਹ ਸੱਚ ਵੀ ਨਹੀਂ ਦੱਸਦੇ। ਉਹ ਆਪਣੇ ਮਨ ਦੇ ਉੱਤੇ ਇਹ ਸੰਤਾਪ ਭੋਗਦੇ ਭੋਗਦੇ ਸਟ੍ਰੈਸ ਦੇ ਵਿੱਚ ਵੀ ਆਪਾਂ ਦੇਖਦੇ ਹਾਂ ਕੈਨੇਡਾ ਦੇ ਵਿੱਚ ਵੀ 45 ਤੋਂ ਤੱਕ, 40 45 ਤੋਂ ਉੱਪਰ ਵੱਧ ਤੱਕ ਦੀਆਂ ਮੌਤਾਂ ਹੀ ਹੋ ਚੁੱਕੀਆਂ ਇਸ ਏਜ ਦੇ ਵਿੱਚ। Very hard to say. So ਸਾਂਭ ਲਓ ਆਪਣੀ ਫਿਊਚਰ ਨੂੰ। ਤੁਸੀਂ ਲੋਕਲ, ਅੱਗੇ ਵੀ ਆਪਾਂ ਕਹਿੰਦੇ ਆ, ਕਿੱਤਾਵਾਰ ਕੋਰਸ ਬਣਾਓ, ਚੰਗੀ ਸਟੱਡੀ ਕਰਵਾਓ, you can get job anywhere in the world. So ਇਦਾਂ ਦੀ ਦੁਨੀਆ ਹੋਣ ਜਾ ਰਹੀ ਆ, ਉਹ ਸੋਚ ਕੇ ਚੱਲੋ। ਪਰ ਇਹ ਨਾ ਕਿਹਾ ਕਰੋ ਦੇਖੀ ਜਾਊਗੀ, ਵੇਚ ਦਿਓ ਜ਼ਮੀਨਾਂ, ਵੇਚ ਦਿਓ ਸਾਰਾ ਕੁਝ। ਇਸ ਗੱਲ ਨੂੰ ਤੁਹਾਨੂੰ ਬਿਲਕੁਲ ਪਹਿਲੇ ਨੰਬਰ ਦੇ ਉੱਤੇ ਸੋਚਣਾ ਬਣਦਾ ਆ ਵੀ ਆਸਟ੍ਰੇਲੀਆ ਜਾਂ ਕੈਨੇਡਾ ਉਹ ਨਹੀਂ ਰਹਿ ਗਏ ਜੋ ਪਹਿਲਾਂ ਸੀਗੇ।
ਜੀ ਬਿਲਕੁਲ। ਕਰਨੈਲ ਸਿੰਘ ਜੀ, ਤੁਸੀਂ ਇੱਕ ਗੱਲ ਦਾ ਵਾਰ-ਵਾਰ ਜ਼ਿਕਰ ਕੀਤਾ ਕਿ ਸਾਡੇ ਪੰਜਾਬੀ ਬੜੇ ਖੁੱਲੇ ਦਿਲ ਦੇ ਹੁੰਦੇ ਨੇ, ਪਰ ਉਹਨਾਂ ਦਾ ਇੱਕ ਮੇਨ ਡਾਇਲੋਗ ਹੈ ਜਿਹੜਾ ਕਹਿੰਦੇ ਨੇ ਕੋਈ ਗੱਲ ਨਹੀਂ, ਦੇਖੀ ਜਾਊਗੀ, ਕੇਰਾਂ ਜਾਓ ਤਾਂ ਸਹੀ। ਤਾਂ ਇਸ ਗੱਲ ਦਾ ਖਾਮਿਆਜ਼ਾ ਵਾਰ-ਵਾਰ ਪੰਜਾਬੀਆਂ ਨੂੰ ਭੁਗਤਣਾ ਪੈ ਰਿਹਾ ਹੈ, ਕਿਉਂਕਿ ਵੱਖੋ ਵੱਖਰੇ ਮੁਲਕਾਂ ਦੇ ਵਿੱਚ ਪੰਜਾਬੀ ਵੱਡੀ ਤਾਦਾਦ ਦੇ ਵਿੱਚ ਜਾ ਰਹੇ ਨੇ। 12ਵੀਂ 12ਵੀਂ ਦੇ ਬੱਚੇ ਜਿਨ੍ਹਾਂ ਨੂੰ ਹਲੇ ਘਰਾਂ ਦੇ ਵਿੱਚ ਕੋਈ ਕੰਮ ਦੀ ਜ਼ਿੰਮੇਵਾਰੀ ਨਹੀਂ ਦਿੱਤੀ ਹੁੰਦੀ, ਸਿਰਫ ਉਹਨਾਂ ਨੇ ਉੱਠਣਾ ਹੁੰਦਾ, ਸਕੂਲ ਕਾਲਜ ਜਾਣਾ ਹੁੰਦਾ, ਵਾਪਸ ਆ ਜਾਣਾ ਹੁੰਦਾ, ਖਾ ਪੀ ਕੇ ਸੌਂ ਜਾਣਾ ਹੁੰਦਾ, ਜਸਟ ਇੰਜੋਏ ਕਰਨਾ ਹੁੰਦਾ। ਤਾਂ ਉਹਨਾਂ ਦੇ ਸਿਰਾਂ ਤੇ ਜਦੋਂ ਇੰਨੀਆਂ ਜ਼ਿੰਮੇਵਾਰੀਆਂ ਪੈ ਜਾਂਦੀਆਂ ਨੇ, ਬੇਗਾਨਾ ਮੁਲਕ ਹੈ ਜਿੱਥੇ ਕੋਈ ਕਿਸੇ ਦਾ ਨਹੀਂ, ਉੱਥੇ ਜਾ ਕੇ ਕੰਮ ਵੀ ਕਰਨਾ ਹੈ, ਖਾਣ ਪੀਣ ਦੇ ਲਈ ਕੁਝ ਬਣਾਉਣਾ ਵੀ ਹੈ ਤੇ ਆਪੇ ਜਾਣਾ, ਆਪੇ ਉੱਠਣਾ, ਸਭ ਕੁਝ ਆਪ ਹੀ ਕਰਨਾ। ਬੱਚਿਆਂ ਨੂੰ ਭੇਜ ਦਿੱਤਾ ਜਾਂਦਾ ਹੈ, ਪਰ ਉੱਥੇ ਜਾ ਕੇ ਹੁਣ ਦੇਖਿਆ ਜਾ ਰਿਹਾ ਹੈ ਕਿ ਕੰਮਾਂ ਕਾਰਾਂ ਦੀਆਂ ਮੁਸ਼ਕਲਾਂ ਵੀ ਆ ਰਹੀਆਂ ਨੇ, ਘਰ ਲੱਭਣ ਦੀਆਂ ਮੁਸ਼ਕਲਾਂ ਵੀ ਆ ਰਹੀਆਂ ਨੇ, ਬਹੁਤ ਸਾਰੀਆਂ ਦਰਪੇਸ਼ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਸਟੂਡੈਂਟਸ ਦੇ ਲਈ ਜਾਂ ਵਰਕ ਵੀਜ਼ੇ ਤੇ ਜਿਹੜੇ ਆਉਂਦੇ ਨੇ, ਉਹਨਾਂ ਦੇ ਲਈ ਕੀ ਕਹਿਣਾ ਚਾਹੋਗੇ?
ਕਹਿਣ ਨੂੰ ਤਾਂ ਜਿੰਨੇ ਹੀ ਜ਼ਿੰਦਗੀ ਦੇ ਪੱਖ ਆ ਜਾਂ ਲਾਈਫ ਦੇ, ਤੁਸੀਂ ਉਹ 12ਵੀਂ ਪਾਸ ਬੱਚੇ ਦੇ ਉੱਪਰ ਜਦੋਂ ਸਿੱਟ ਦਿੰਦੇ ਆ, ਮੇਨ ਜਦੋਂ ਬਾਹਰ ਆਉਂਦਾ, ਤੁਸੀਂ ਅਰਥਚਾਰਾ ਵੀ ਉਹ ਤੋਂ ਭਾਲਦੇ ਆ, ਆਰਥਿਕ ਸਥਿਤੀ ਵੀ ਉਹ ਤੋਂ ਭਾਲਦੇ ਆ। ਤੁਸੀਂ ਉਹਨਾਂ ਨੂੰ ਜਿਹੜਾ ਤੁਹਾਡਾ ਥੋੜੀ ਬਹੁਤੀ ਮਦਦ ਕਰ ਸਕਦੇ ਆ, ਬਾਰ-ਬਾਰ ਨਹੀਂ ਕਰ ਸਕਦੇ। ਜਿੰਨੇ ਮਰਜ਼ੀ ਤੁਸੀਂ ਅਮੀਰ ਹੋਵੋ, ਰੁਪਈਆਂ ਨੂੰ ਡਾਲਰਾਂ 'ਚ ਕਨਵਰਟ ਕਰਨਾ ਬਹੁਤ ਔਖਾ ਆ, ਜੋ ਮੰਨੋ ਜਾਂ ਨਾ ਮੰਨੋ ਇਸ ਗੱਲ ਨੂੰ। ਤੇ ਉਹ ਕੰਮ ਜਿਹੜਾ ਇੱਥੇ ਹੁਣ ਹਾਲਤ ਇਹ ਹੋ ਗਈ ਨਵਦੀਪ, ਖਾਸ ਕਰਕੇ ਸਿਡਨੀ ਮੈਲਬਨ ਦੀ, ਵੀ ਜਿਹੜਾ ਤੁਸੀਂ ਕਮਾਉਂਦੇ ਆ ਲੋਕਲ ਤੁਹਾਡੇ ਖਰਚਿਆਂ ਦੇ ਵਿੱਚ ਹੀ ਜਾਈ ਜਾਂਦਾ। ਤੇ ਗਵਰਨਮੈਂਟ ਵੀ ਇਹੀ ਕਹਿ ਰਹੀ ਆ ਵੀ 22-23 ਲੱਖ ਤੁਹਾਡੇ ਬੱਚੇ ਦੇ ਖਰਚੇ ਵਾਸਤੇ ਜ਼ਰੂਰੀ ਆ। ਸੋ ਤੁਸੀਂ ਉਹ 22-23 ਲੱਖ ਸਾਰਾ ਆਪਣੇ ਦਾਦਿਆਂ ਪਿਓਾਂ ਦੀ ਖਜ਼ਾਨਾ ਪੂਰਾ ਕਰਕੇ ਦਿੰਦੇ ਆ, ਉਹ ਇੱਥੇ ਸਾਰਾ ਰੁਲ ਜਾਂਦਾ। ਔਰ ਉਹ ਬੱਚੇ ਦੇ ਉੱਤੇ ਫਿਰ ਇੰਨਾ ਪ੍ਰੈਸ਼ਰ ਵੀ ਤੁਸੀਂ ਦਿੰਦੇ ਆ ਤੇ ਜਿਹੜਾ ਤੁਸੀਂ ਆਪ ਸਾਰੀ ਉਮਰ ਵੀ ਨਹੀਂ ਕਮਾ ਸਕੇ, ਤੋ ਉਹ ਤੋਂ ਆਰਥਿਕ ਆਪਣੀ ਸਥਿਤੀ ਵੀ ਭਾਲਦੇ ਆ, ਆਪਣਾ ਫਿਊਚਰ ਵੀ ਭਾਲਦੇ ਆ ਤੇ ਉਹਨਾਂ ਆਪਣੀ ਸਟੱਡੀ ਵੀ ਕੰਪਲੀਟ ਕਰਨੀ, ਉਹ ਫਿਰ ਪਿੱਛੇ ਰਹਿ ਜਾਂਦੇ ਆ। ਇਹ ਗੌਰਮੈਂਟਾਂ ਸਾਡੇ ਭਲੇ ਲਈ, ਤੁਹਾਡੇ ਭਲੇ ਲਈ, ਬੱਚਿਆਂ ਦੀ ਸੇਫਟੀ ਲਈ, ਖਾਸ ਕਰਕੇ ਸੇਫਟੀ ਲਈ, ਜਾਂ ਜਿੱਦਾਂ ਤੁਸੀਂ ਕਿਹਾ ਬਚਪਨਾ ਹੁੰਦਾ, ਇਹ ਇੱਕ ਜ਼ਿੰਦਗੀ ਦਾ ਉਹ ਅਹਿਮ ਪੱਖ ਹੁੰਦਾ ਜਿਹਦੇ ਵਿੱਚ ਕਿ ਉਹਨੂੰ ਹਾਲੇ ਡਿਵੈਲਪ ਹੋਣਾ ਹੁੰਦਾ। ਅਸੀਂ ਉਹਨੂੰ ਪਹਿਲਾਂ ਹੀ ਉੱਥੋਂ ਕੱਟ ਕੇ ਰੱਖ ਦਿੰਦੇ ਆ, ਉਹਦੇ ਉੱਤੇ ਹੋਰ ਭਾਰ, ਜਿੱਦਾਂ ਬਹੁਤ ਸਾਰੇ ਬਰਡਨ, ਬਹੁਤ ਸਾਰੇ ਹੋਰ ਭਾਰ ਕਿੰਨੇ ਕਿਲੋਆਂ ਟਨਾਂ ਦੇ ਹਿਸਾਬ ਨਾਲ ਦਿਮਾਗ ਦੇ ਉੱਤੇ ਪਾਉਂਦੇ ਆ। ਸਮਾਜਿਕ ਵੀ ਅਸੀਂ ਕਹਿੰਦੇ ਆ ਵੀ ਤੂੰ ਸਹੀ ਰਹਿਣਾ ਆ, ਫਿਰ ਅਸੀਂ ਉਹਨੂੰ ਕਹਿੰਦੇ ਆ ਨਹੀਂ ਤੂੰ ਆਪਣੀ ਸਿਹਤ ਦਾ ਵੀ ਖਿਆਲ ਰੱਖਣਾ। ਸੌਣ ਸੌਣ ਦੀ ਗੱਲ ਤਾਂ ਇੱਥੇ ਭੁੱਲ ਜਾਓ, ਇਹਨਾਂ ਦੇਸ਼ਾਂ 'ਚ ਆ ਕੇ ਫਿਰ ਸੌਣਾ ਤਾਂ ਉਨਾ ਕੁ ਮਿਲਦਾ। ਸ਼ਿਫਟ ਵਰਕ ਹੁੰਦੇ ਆ, ਦੋ ਦੋ ਸ਼ਿਫਟਾਂ ਕਰਨੀਆਂ, ਕਲਾਸਾਂ ਲਾਉਣੀਆਂ, ਅਸਾਈਨਮੈਂਟਾਂ ਬਣਾਉਣੀਆਂ, ਬੱਚਿਆਂ ਲਈ ਬਹੁਤ ਹਾਰਡ ਆ। ਇਹ ਆਪਣੀ ਮਰਜ਼ੀ ਕਰਕੇ ਆਪਣੇ ਮੋਢਿਆਂ ਤੇ ਲਿਆ ਚੁੱਕੇ, ਤੁਹਾਨੂੰ ਸੱਚ ਨਹੀਂ ਦੱਸਦੇ। ਮੈਂ ਤੁਹਾਨੂੰ ਇਹ ਸੱਚਾਈ ਦੱਸ ਰਿਹਾ, ਬਿਲਕੁਲ ਬੱਚੇ ਇੱਥੇ ਦੀ ਰਿਐਲਿਟੀ ਤੁਹਾਨੂੰ ਦੱਸਦੇ ਨਹੀਂ ਹੈਗੇ, ਆਲੇ ਦੁਆਲੇ ਤੋਂ ਪਤਾ ਕਰ ਲਿਆ ਕਰੋ। ਟੂ ਹਾਰਡ ਆ। ਪਹਿਲਾਂ ਉਹਦੀ ਜੌਬ ਦਾ ਇੰਤਜ਼ਾਮ ਕਰੋ ਜਾਂ ਸਕਿੱਲ ਹੋਣੀ ਚਾਹੀਦੀ ਆ, ਫਿਰ ਬੱਚੇ ਨੂੰ ਤੁਸੀਂ ਕਹਿ ਸਕਦੇ ਆ ਵੀ ਜਿੱਦਾਂ ਪਹਿਲਾਂ ਸਟੂਡੈਂਟ ਬਾਹਰ ਜਾਂਦੇ ਹੁੰਦੇ ਸਟੱਡੀ ਕਰਨ ਲਈ, ਜੇ ਤੁਸੀਂ ਅਫੋਰਡ ਕੇ ਇਦਾਂ ਹੀ ਸੋਚਣਾ ਪੈਣਾ। ਹੁਣ ਇਹ ਗੱਲ ਨਹੀਂ ਰਹਿ ਗਈ ਵੀ ਤੁਸੀਂ ਆਪਣੇ ਕੀਮਤੀ ਪਾਲੇ ਹੋਏ ਬੱਚੇ ਜਾਂ ਆਪਣਾ ਫਿਊਚਰ ਕਿਸੇ ਹੋਰ ਦੇਸ਼ ਨੂੰ ਸਮਰਪਿਤ ਕਰ ਦਿੰਦੇ ਆ ਤਾਂ ਉਹ ਤੋਂ ਉੱਤੋਂ ਆਸ ਰੱਖਦੇ ਆ। ਉਹ ਗੱਲਾਂ ਦਾ ਹੁਣ ਟਾਈਮ ਦੁਨੀਆ ਤੇ ਨਹੀਂ ਆ ਗਿਆ। ਇਹਨਾਂ ਦੇਸ਼ਾਂ ਦੇ ਵਿੱਚ ਵੀ ਲੋਨ ਬਹੁਤ, ਮਹਿੰਗਾਈ, ਸਾਰਾ ਕੁਝ ਬਹੁਤ ਹੋ ਚੁੱਕਾ। ਖਾਸ ਕਰਕੇ ਤੁਸੀਂ ਆਪ ਹੀ ਦੇਖ ਲਓ, ਜਦੋਂ ਬਹੁਤ ਸਾਰੀ ਪਬਲਿਕ ਆ ਜਾਂਦੀ, ਪਾਪੂਲੇਸ਼ਨ ਆ ਜਾਂਦੀ ਆ, ਰੈਂਟ ਜਾਂ ਘਰਾਂ ਦੀਆਂ ਕੀਮਤਾਂ ਉਹ ਆਪਣੇ ਆਪ ਹੀ ਉੱਪਰ ਹੋ ਜਾਂਦੀਆਂ। ਸੋ ਇਦਾਂ ਹੀ ਸਾਰੀ ਗਰੋਸਰੀਜ਼, ਐਵਰੀਥਿੰਗ, ਬਹੁਤ ਸਾਰੇ ਬਿੱਲਸ ਆ ਜਿਹੜੇ ਦੇਣੇ ਬਹੁਤ ਔਖੇ ਹੋ ਜਾਂਦੇ ਆ। ਇਹਨਾਂ ਬੱਚਿਆਂ ਦੇ ਉੱਤੇ ਬਿਲਕੁਲ ਨਾ ਇਹ ਭਾਰ ਸੱਟੋ, ਆਪਣੀ ਜ਼ਿੰਮੇਵਾਰੀ ਦੇਖੋ। ਜੇ ਤੁਸੀਂ 23-24 ਲੱਖ ਸਾਲ ਦਾ ਭੇਜ ਸਕਦੇ ਆ, then you can send student.
ਜੀ ਜੀ ਬਿਲਕੁਲ। ਸੋ ਪੰਜਾਬੀਆਂ ਦੀ ਗੱਲ ਹੋ ਰਹੀ ਹੈ, ਬਾਹਰ ਜਾਣ ਬਾਰੇ ਗੱਲ ਹੋ ਰਹੀ ਹੈ, ਤਾਂ ਵੱਖੋ ਵੱਖਰੇ ਐਸੇ ਦੇਸ਼ ਨੇ ਜਿਨ੍ਹਾਂ ਤੋਂ ਬਹੁਤ ਸਾਰੇ ਲੋਕ ਲੰਮੇ ਸਮੇਂ ਤੋਂ ਪ੍ਰਵਾਸ ਕਰ ਰਹੇ ਨੇ। ਪਰ ਉੱਥੇ ਜਦੋਂ ਗੱਲ ਆ ਜਾਂਦੀ ਹੈ ਵੀ ਕੋਈ ਗੱਲ ਨਹੀਂ ਪਾ ਲਓ, ਕੋਈ ਗੱਲ ਨਹੀਂ ਚਲੇ ਜਾਓ, ਬਾਅਦ ਦੀ ਬਾਅਦ ਚ ਵੇਖੀ ਜਾਵੇਗੀ, ਤਾਂ ਇੱਥੇ ਇੱਕ ਗੱਲ ਦਾ ਜ਼ਿਕਰ ਹੋਰ ਕਰਨਾ ਬਣਦਾ ਹੈ ਦਰਸ਼ਕਾਂ ਦੇ ਨਾਲ ਕਿ ਜਦੋਂ ਕੋਈ ਵੀ ਬਾਹਰਲੇ ਮੁਲਕਾਂ ਦੇ ਵਿੱਚ ਜਾਂਦਾ ਹੈ ਤਾਂ ਬੈਗਸ ਦੇ ਵਿੱਚ ਬਹੁਤ ਸਾਰਾ ਸਮਾਨ ਭਰ ਭਰ ਕੇ ਲੈ ਜਾਂਦੇ ਨੇ, ਭਾਵੇਂ ਕਿ ਬਹੁਤ ਸਖਤ ਹਦਾਇਤਾਂ ਦਿੱਤੀਆਂ ਹੁੰਦੀਆਂ ਨੇ ਤੁਸੀਂ ਇਹ ਨਹੀਂ ਲੈ ਕੇ ਜਾਣਾ, ਤੁਸੀਂ ਇਹ ਨਹੀਂ ਲੈ ਕੇ ਜਾਣਾ, ਪਰ ਫਿਰ ਵੀ ਕਿੱਥੇ ਟਲਦੇ ਨੇ ਪੰਜਾਬੀ ਖਾਸ ਕਰਕੇ, ਤਾਂ ਉਹ ਕੁਛ ਨਾ ਕੁਛ ਐਸਾ ਲਈ ਜਾਂਦੇ ਨੇ ਜਿਨ੍ਹਾਂ ਕਰਕੇ ਅੱਗੇ ਉਹਨਾਂ ਨੂੰ ਖਮਿਆਜ਼ਾ ਭੁਗਤਣਾ ਪੈਂਦਾ ਹੈ। ਸੋ ਕਰਨੈਲ ਸਿੰਘ ਜੀ ਵੱਲੋਂ ਵਾਰ-ਵਾਰ ਜਿਹੜੇ ਦਰਸ਼ਕ ਨੇ ਜਾਂ ਜਿਹੜੇ ਵੀ ਸੁਣਨ ਵਾਲੇ ਨੇ, ਟੀਵੀ ਦੇ ਜ਼ਰੀਏ ਦੇਖ ਰਹੇ ਨੇ, YouTube ਦੇ ਜ਼ਰੀਏ ਦੇਖ ਰਹੇ ਨੇ, Facebook ਦੇ ਜ਼ਰੀਏ ਦੇਖ ਰਹੇ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਕੀਤੀ ਜਾਵੇਗੀ ਹੁਣ ਕਿ ਕਿਰਪਾ ਕਰਕੇ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਜਾਵੇ, ਕਿਉਂਕਿ ਗਰਾਊਂਡ ਪੱਧਰ ਦੀ ਜਾਣਕਾਰੀ ਦੇਣੀ ਚਾਹੁੰਦੇ ਹੁੰਦੇ ਆ ਦਰਸ਼ਕਾਂ ਨੂੰ, ਕਿਉਂਕਿ ਬੱਚੇ ਵੱਡੀ ਤਾਦਾਦ ਦੇ ਵਿੱਚ ਬਾਹਰ ਜਾ ਰਹੇ ਨੇ, ਕਿ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਕਿਰਪਾ ਕਰਕੇ ਪ੍ਰੋਗਰਾਮ ਨੂੰ ਬਹੁਤ ਧਿਆਨ ਦੇ ਨਾਲ ਸੁਣਿਆ ਕਰੋ ਤਾਂ ਕਿ ਹਰ ਚੀਜ਼ ਦਾ ਤੁਹਾਨੂੰ ਘਰ ਬੈਠਿਆਂ ਹੀ ਪਤਾ ਲੱਗ ਸਕੇ। ਕਰਨੈਲ ਸਿੰਘ ਜੀ, ਸਾਡੇ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿੱਤੀ ਜਾਵੇਗੀ ਕਿਹੜੀਆਂ ਛੋਟੀਆਂ ਤੋਂ ਛੋਟੀਆਂ ਚੀਜ਼ਾਂ ਦਾ ਵਿਸ਼ੇਸ਼ ਧਿਆਨ ਰੱਖਣਾ ਹੈ।
ਦੇਖੋ, ਹੁਣ ਛੁੱਟੀਆਂ ਹੋ ਰਹੀਆਂ ਕ੍ਰਿਸਮਸ ਦੀਆਂ ਆ, ਬਹੁਤ ਮਹੀਨੇ ਮਹੀਨੇ ਦੀਆਂ ਛੁੱਟੀਆਂ ਹੁੰਦੀਆਂ। ਬਹੁਤ ਸਾਰੇ ਸਾਡੇ NRI ਭਰਾ ਪਰਿਵਾਰ ਹੋਰ ਸਾਰੇ ਜਾ ਵੀ ਰਹੇ ਆ। ਪੰਜਾਬ 'ਚ ਖਾਸ ਕਰਕੇ ਦੁਆਬੇ 'ਚ ਬਹੁਤ ਰੌਣਕਾਂ ਹੁੰਦੀਆਂ। ਇਦਾਂ ਹੀ ਉਧਰੋਂ ਹੁਣ ਆ ਵੀ ਰਹੇ ਜਿਹੜੇ ਬੱਚੇ ਇੱਥੇ ਕੰਮ ਕਰਦੇ ਆ ਜਾਂ ਜਿਹੜੇ ਸਾਡੇ ਕੰਮ ਕਰ ਉਹਨਾਂ ਦੇ ਪੇਰੈਂਟਸ ਆ ਰਹੇ ਆ, ਉਹਨਾਂ ਨੂੰ ਨਹੀਂ ਪਤਾ ਹੁੰਦਾ। ਅਸੀਂ ਦੇਖਦੇ ਹਾਂ ਜਦੋਂ ਏਅਰਪੋਰਟ ਤੇ ਉਤਰਦੇ ਆ ਆਪਾਂ ਤਾਂ ਉੱਥੇ ਲਿਖਿਆ "Don't be sorry, just declare." ਜਿਹੜੀ ਸਾਡੀ ਕੁਆਰੰਟੀਨ ਹੈ ਆਸਟ੍ਰੇਲੀਆ ਦੀ, ਖਾਸ ਕਰਕੇ ਬਾਕੀ ਦੇਸ਼ਾਂ ਦੀ ਵੀ ਹੋਊਗੀ, ਆਸਟ੍ਰੇਲੀਆ ਦੇ ਆਲੇ ਦੁਆਲੇ ਬਾਰਡਰ ਨਾ ਹੋਣ ਕਰਕੇ ਇਹਨੂੰ ਉਹ ਸੇਫ ਰੱਖਣਾ ਚਾਹੁੰਦੇ ਆ, ਕੋਈ ਇਦਾਂ ਦੀ ਬਿਮਾਰੀ ਨਾ ਆ ਜਾਵੇ। ਉਹਦੇ ਵਿੱਚ ਤੁਸੀਂ ਬਿਲਕੁਲ ਇਦਾਂ ਦੀ ਚੀਜ਼ ਪੈਕਿੰਗ ਨਹੀਂ ਕਰਨੀ। ਖਾਸ ਕਰਕੇ ਡਿਪਾਰਟਮੈਂਟ ਵੱਲੋਂ, ਏਅਰਪੋਰਟ ਵੱਲੋਂ ਤੇ ਬਾਕੀ ਵੀ ਸਾਰੇ ਜਿਹੜੇ ਕੁਆਰੰਟੀਨ ਡਿਪਾਰਟਮੈਂਟ ਵੱਲੋਂ ਵੀ, ਆਸਟ੍ਰੇਲੀਅਨ ਗਵਰਨਮੈਂਟ ਵੱਲੋਂ ਵੀ ਇਹ ਹਦਾਇਤ ਆ। ਉੱਥੇ ਹਿੰਦੀ 'ਚ ਵੀ ਲਿਖਿਆ ਆ, ਮਾਫੀ ਨਾ ਮੰਗੇ, ਸੌਰੀ ਨਹੀਂ ਹੋਣੀ, ਤੁਹਾਨੂੰ ਵਾਪਸ ਜਾਣਾ ਪੈ ਸਕਦਾ। ਉਹਨਾਂ ਨੇ ਸਾਫ਼ ਲਿਖਿਆ ਵੀ ਤੁਹਾਨੂੰ ਉੱਥੋਂ ਰਿਟਰਨ ਕਰ ਦਿੱਤਾ ਜਾਊਗਾ, ਤੁਹਾਨੂੰ ਵਾਪਸ ਕਰ ਦਿੱਤਾ ਜਾਊਗਾ, ਖਾਸ ਕਰਕੇ ਜਿਹੜੇ ਵਿਜ਼ਟਰ ਵੀਜ਼ੇ ਵਾਲੇ ਆ। ਹੁਣ ਉਹਦੇ ਵਿੱਚ ਕੋਈ ਫੂਡ ਦੀ ਆਈਟਮ, ਕੋਈ ਸੋਇਲ ਮਿੱਟੀ ਵਾਲੀ ਜਾਂ ਕੋਈ ਪ੍ਰੋਹਿਬਿਟਡ ਆਈਟਮ ਜਿਹੜੀ ਕਿ ਬਿਲਕੁਲ ਨਜਾਇਜ਼ ਇੱਥੇ ਲਿਆਉਣੀ, ਜਾਂ ਕੇਲੇ, ਫਰੂਟ, ਕੋਈ ਵੀ ਸੈਂਡਵਿਚ ਤੁਸੀਂ ਦੇਖ ਸਕਦੇ ਆ, ਤੁਸੀਂ ਆ ਟੀਵੀ ਦੇ ਉੱਤੇ ਦੇਖ ਸਕਦੇ, ਤੁਹਾਨੂੰ ਅਸੀਂ ਦਿਖਾ ਰਹੇ ਆ, ਜਾਂ ਕੋਈ ਐਨੀਮਲ ਪ੍ਰੋਡਕਟਸ ਜਾਂ ਕੋਈ ਲੈਦਰ ਦਾ ਕੋਈ ਇਦਾਂ ਦਾ ਨਾ ਪਾ ਲਿਆ ਜਾਵੇ, ਜਾਂ ਕੋਈ ਖਾਸ ਕਰਕੇ ਸਾਡੇ ਹਟਦੇ ਨਹੀਂ, ਜਾਂ ਕੋਈ ਜਿਹੜੇ ਮਸਾਲੇ ਆ ਜਾਂ ਕਿੱਦਾਂ ਦੇ ਵੀ ਆ ਜਿਹਦੇ ਵਿੱਚ ਕੋਈ ਬਿਮਾਰੀ ਆ ਸਕਦੀ ਆ, ਉਹ ਸਾਰਿਆਂ ਦੀ ਸਾਡੀ ਸੇਫਟੀ ਲਈ ਕਰਦਾ ਹੈ ਕੁਆਰੰਟੀਨ ਡਿਪਾਰਟਮੈਂਟ ਆ। ਈਵਨ ਆ ਕੋਈ ਵੀ ਚੀਜ਼ ਤੁਸੀਂ ਇਹ ਲੈ ਕੇ ਆਉਂਗੇ ਤਾਂ ਤੁਹਾਨੂੰ ਬਹੁਤ ਸਾਰਾ ਫਾਈਨ ਹੋ ਸਕਦਾ ਆ ਜਾਂ ਤੁਹਾਨੂੰ ਉੱਥੋਂ ਡਿਪੋਰਟ ਕਰ ਦਿੱਤਾ ਜਾਊਗਾ। ਇਹ ਬਹੁਤ ਸਖਤੀ ਦੇ ਹਦਾਇਤ ਆ ਸਾਡੀ ਗਵਰਨਮੈਂਟ ਵੱਲੋਂ, ਆਸਟ੍ਰੇਲੀਅਨ ਡਿਪਾਰਟਮੈਂਟ ਵੱਲੋਂ। ਇਹ ਬਹੁਤ ਜ਼ਿਆਦਾ ਧਿਆਨ ਰੱਖਣ ਵਾਲੀ ਗੱਲ ਆ। ਕੋਈ ਆਰਨਾਮੈਂਟਸ, ਕੋਈ ਲੱਕੜ ਦੇ, ਕੋਈ ਪੁਰਾਣੀ ਲੱਕੜ, ਕਿਸੇ ਦੀ ਕੋਈ ਪੁਰਾਣੀ ਚੀਜ਼ ਪਈ ਆ, ਇੱਦਾਂ ਦੀਆਂ ਚੀਜ਼ਾਂ ਨੂੰ ਤੁਸੀਂ ਦੇਖ ਸਕਦੇ ਆ। ਉਹ ਸਾਰੀਆਂ ਵੀ ਤੁਹਾਨੂੰ ਅਸੀਂ ਲਿਖ ਕੇ ਵੀ ਦੇ ਦਾਂਗੇ ਵੀ ਇਹ ਤੁਸੀਂ ਨਹੀਂ ਲਿਆ ਸਕਦੇ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖਿਓ। ਖਾਸ ਕਰਕੇ ਬੇਨਤੀ ਕਰਦੇ, ਚੜ੍ਹਨ ਵੇਲੇ ਹੀ, ਪੈਕਿੰਗ ਵੇਲੇ ਹੀ ਆਪਣੇ ਇੱਥੇ ਦੇ ਰਿਸ਼ਤੇਦਾਰਾਂ ਨੂੰ, ਆਪਣੇ ਬੱਚਿਆਂ ਨੂੰ ਰਿੰਗ ਲਾ ਕੇ ਪੁੱਛ ਲਿਓ ਕਿ ਕੀ ਡਿਕਲੇਅਰ ਕਰਨਾ ਪੈਣਾ ਤੁਹਾਨੂੰ। ਇੱਕ ਇਹੋ ਸਟੈਂਡਰਡ ਫਾਰਮ ਵੀ ਜਹਾਜ਼ ਦੇ ਵਿੱਚ ਮਿਲ ਜਾਂਦਾ। ਬੇਨਤੀ ਕਰਦੇ ਸਾਡੇ ਦੇਖਣ ਵਾਲਿਆਂ ਨੂੰ ਵੀ ਤੁਸੀਂ ਆਪਣੇ ਪੇਰੈਂਟਸ ਨੂੰ, ਉਹਨਾਂ ਨੂੰ ਉਹ ਫਾਰਮ ਦੀ ਕਾਪੀ ਤੇ ਉਹਨਾਂ ਨੂੰ ਦੱਸ ਦਿਆ ਕਰੋ ਵੀ ਇਹ ਚੀਜ਼ਾਂ ਇਹਦੇ ਵਿੱਚ ਖਾਸ ਕਰਕੇ ਕੋਈ ਡਰੱਗ ਜਾਂ ਕੋਈ ਇੱਦਾਂ ਦੀ ਦਵਾਈ ਜਿਹਦੇ ਉੱਤੇ ਨਹੀਂ ਲਿਖਿਆ, ਤੁਸੀਂ ਨਹੀਂ ਲਿਆ ਸਕਦੇ। ਇਸ ਕਰਕੇ ਇਹਨਾਂ ਚੀਜ਼ਾਂ ਦਾ ਕੋਈ ਆਇਲ ਜਾਂ ਇੱਦਾਂ ਉਹ ਉਸੇ ਕਰਕੇ ਤੁਹਾਨੂੰ ਫਾਈਨ ਤੇ ਤੁਹਾਨੂੰ ਡਿਪੋਰਟ ਹੋਣਾ ਪੈ ਸਕਦਾ। ਸਖਤ ਹਦਾਇਤਾਂ। ਸਾਰਿਆਂ ਨੂੰ ਚੜ੍ਹਦੀ ਕਲਾ ਦੀ ਅਰਦਾਸ।
ਜੀ ਬਿਲਕੁਲ, ਤੇ ਕਰਨੈਲ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਬੇਹੱਦ ਪਿਆਰ ਕਰਦੇ ਹੋ, ਸ਼ੇਅਰ ਕਰਦੇ ਹੋ, ਕਮੈਂਟਸ ਕਰਦੇ ਹੋ, ਆਪਣੀ ਰਾਏ ਰੱਖਦੇ ਹੋ। ਕਈ ਸਵਾਲ ਹੁੰਦੇ ਨੇ, ਕੋਸ਼ਿਸ਼ ਕਰਦੇ ਹੁੰਦੇ ਆ ਉਹਨਾਂ ਦੇ ਜਵਾਬ ਵੀ ਸਮਾਂ ਰਹਿੰਦਿਆਂ ਜ਼ਰੂਰ ਦਿੱਤੇ ਜਾਣ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ। ਮਿਲਾਂਗੇ ਆਪਾਂ ਅਗਲੇ ਹਫਤੇ ਫਿਰ ਤੋਂ ਸਾਡੇ ਖਾਸ ਪ੍ਰੋਗਰਾਮ ਆਸਟ੍ਰੇਲੀਆ ਡਾਇਰੀ ਦੇ ਵਿੱਚ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।